ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਪ੍ਰੋਗਰਾਮ ਦੀ ਸ਼ੁਰੂਆਤ ਵਿੱਚ ਮੈਂ ਗੱਲ ਜ਼ਰੂਰ ਕਰਨਾ ਚਾਹੂੰਗੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ, ਕਿਉਂਕਿ ਭਗਵੰਤ ਮਾਨ ਦੀ ਅੱਖ ਇੱਕ ਵਾਰ ਫਿਰ ਤੋਂ ਵੱਡੇ ਉਲਟਫੇਰ ਤੇ ਹੈ। ਕਿਹੜਾ ਉਲਟਫੇਰ ਜੋ ਹੈ ਭਗਵੰਤ ਮਾਨ ਪੰਜਾਬ ਦੀ ਸਿਆਸਤ ਵਿੱਚ ਕਰਨਾ ਚਾਹੁੰਦੇ ਨੇ? ਮੈਂ ਚਾਹੂੰਗੀ ਜ਼ਰੂਰ ਪ੍ਰੋਗਰਾਮ ਦੀ ਸ਼ੁਰੂਆਤ ਜੋ ਹੈ ਇਸੇ ਖਬਰ ਤੇ ਇਸੇ ਐਨਾਲਿਸਿਸ ਦੇ ਨਾਲ ਸ਼ੁਰੂ ਕਰਿਓ।
ਦੇਖੋ, ਦੇਖਿਆ ਜਾਵੇ ਤਾਂ ਕਈ ਉਲਟ ਫੇਰ ਪਿਛਲੇ ਦਿਨਾਂ 'ਚ ਭਗਵੰਤ ਮਾਨ ਹੁਣਾਂ ਨੇ ਕੀਤੇ ਨੇ। ਇਹ ਵੀ ਇੱਕ ਵੱਡਾ ਉਲਟ ਫੇਰ ਹੈ ਕਿ ਜਿਹੜੀਆਂ ਹੁਣ ਪੰਚਾਇਤੀ ਚੋਣਾਂ ਨੇ ਜਿਹੜੀਆਂ, ਉਹ ਕਿਸੇ ਸਿੰਬਲ ਤੇ ਨਹੀਂ ਲੜੀਆਂ ਜਾਣੀਆਂ। ਆਮ ਤੌਰ ਤੇ ਪੰਚਾਇਤੀ ਚੋਣਾਂ ਦੇ ਵਿੱਚ ਹਿੰਸਾ ਵੀ ਬਹੁਤ ਹੁੰਦੀ ਸੀ ਔਰ ਪਿੰਡਾਂ ਦੇ ਵਿੱਚ ਧੜੇਬੰਦੀ ਵੀ ਬਹੁਤ ਹੁੰਦੀ ਸੀ। ਇਸ ਵਾਰ ਜਿਹੜੀਆਂ ਪੰਚਾਇਤੀ ਚੋਣਾਂ ਨੇ, ਉਹ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਸਿੰਬਲ ਤੇ ਨਹੀਂ ਹੋਣੀਆਂ। ਇਹ ਵੀ ਮੈਨੂੰ ਲੱਗਦਾ ਇੱਕ ਸਿਆਸੀ ਉਲਟਫੇਰ ਹੈ, ਭਾਵੇਂ ਅਸੀਂ ਇਹਨੂੰ ਇੱਕ ਪੋਲੀਟੀਕਲ ਰਿਫਾਰਮਸ ਕਹਿ ਦਈਏ, ਜਿਵੇਂ ਪਿਛਲੇ ਸਮਿਆਂ 'ਚ ਭਾਵੇਂ captain amrinder ਸੀ ਜਾਂ ਸੁਖਬੀਰ ਸਿੰਘ badal ਸੀ, ਉਹ ਗੱਲਾਂ ਕਰਦੇ ਸੀ ਐਡਮਿਨਿਸਟ੍ਰੇਟਿਵ ਰਿਫਾਰਮਸ ਦੀਆਂ। ਸੋ ਇਹਨੂੰ ਅਸੀਂ ਇੱਕ ਪੋਲੀਟੀਕਲ ਰਿਫਾਰਮਸ ਦੀ ਕੈਟਾਗਰੀ ਦੇ ਵਿੱਚ ਵੀ ਰੱਖ ਸਕਦੇ ਹਾਂ। ਦੂਸਰਾ, ਹੁਣ ਭਗਵੰਤ ਮਾਨ ਦਾ ਜਿਹੜਾ ਅਸਲ ਨਿਸ਼ਾਨਾ ਹੈ, ਉਹ ਨੇ ਹਰਿਆਣੇ ਦੀਆਂ ਉਹ ਸੀਟਾਂ ਜਿਹੜੀਆਂ ਪੰਜਾਬ ਦੀ ਸਰਹੱਦ ਦੇ ਬਿਲਕੁਲ ਨੇੜੇ ਤੇੜੇ ਨੇ। ਦੇਖੋ, ਅਸੀਂ ਇੱਕ ਗੱਲ ਦੇਖੀਏ, ਸਭ ਤੋਂ ਪਹਿਲਾਂ 2019 ਦੇ ਵਿੱਚ aam aadmi party ਨੇ ਹਰਿਆਣੇ 'ਚ ਚੋਣਾਂ ਲੜੀਆਂ ਸੀ, ਪਰ aam aadmi ਪਾਰਟੀ ਨੂੰ 0.48%, ਉਦੋਂ ਨੋਟਾ ਨੂੰ 0.53% ਵੋਟ ਪਈ ਸੀ। ਸੋ ਨੋਟਾ ਨਾਲੋਂ ਵੀ ਘੱਟ ਵੋਟਾਂ ਜਿਹੜੀਆਂ ਨੇ ਉਹ aam aadmi ਪਾਰਟੀ ਨੂੰ ਪਈਆਂ ਸੀ ਹਰਿਆਣੇ 'ਚ 2019 'ਚ। 46 ਦੇ ਕਰੀਬ ਸੀਟਾਂ ਸੀ, aam aadmi ਪਾਰਟੀ ਨੇ ਚੋਣਾਂ ਲੜੀਆਂ ਸੀ। ਇਹਦਾ ਮਤਲਬ ਹੈ ਕਿ ਹੁਣ ਭਗਵੰਤ ਮਾਨ ਅਗਰ ਪੰਜਾਬ 'ਚ ਵੀ, ਹਰਿਆਣੇ 'ਚ ਵੀ, delhi 'ਚ ਵੀ ਆਪਣੀ ਸਥਿਤੀ ਨੂੰ ਹੋਰ ਮਜ਼ਬੂਤ ਕਰਨਾ ਚਾਹੁੰਦੇ ਨੇ। ਉਂਝ ਤਾਂ aam aadmi ਪਾਰਟੀ ਦੇ ਵਿੱਚ ਅਰਵਿੰਦ kejariwal ਤੋਂ ਬਾਅਦ ਅਗਰ ਕੋਈ ਦੂਸਰਾ ਮੁੱਖ ਮੰਤਰੀ ਹੈ ਤੇ ਉਹ ਭਗਵੰਤ ਮਾਨ। ਹਾਲਾਂਕਿ ਹੁਣ ਅਰਵਿੰਦ kejariwal ਮੁੱਖ ਮੰਤਰੀ ਨਹੀਂ ਤੇ ਬੀਬੀ ਆਤਿਸ਼ੀ ਨੇ ਹਰਿਆਣੇ ਦੇ ਮੁੱਖ ਮੰਤਰੀ ਦੀ ਸਹੁੰ ਚੱਕ ਲਈ ਹੈ, ਪਰ ਭਗਵੰਤ ਮਾਨ ਅਰਵਿੰਦ kejariwal ਤੋਂ ਬਾਅਦ ਦੂਸਰੇ ਨੰਬਰ ਦੇ ਮੁੱਖ ਮੰਤਰੀ ਜਾਂ ਦੂਸਰੇ ਨੰਬਰ ਦੇ ਆਗੂ ਬਣੇ ਪਾਰਟੀ ਦੇ ਵਿੱਚ ਜ਼ਰੂਰ ਨਜ਼ਰ ਆਉਂਦੇ ਨੇ। ਹੁਣ ਸਵਾਲ ਇਹ ਹੈ ਕਿ ਭਗਵੰਤ ਮਾਨ ਕਿਉਂ ਚਾਹੁੰਦੇ ਨੇ ਕਿ ਉਹ ਹਰਿਆਣਾ 'ਚ ਸੀਟਾਂ ਜਿੱਤਣ? ਅਸਲ 'ਚ ਪੰਜਾਬ ਦੀ ਸਰਹੱਦ ਦੇ ਨਾਲ-ਨਾਲ ਕਈ ਅਜਿਹੇ ਹਲਕੇ ਨੇ ਜਿਹੜੇ ਸਿੱਧੇ-ਸਿੱਧੇ ਪੰਜਾਬ ਔਰ ਜਿਹੜਾ ਹਰਿਆਣਾ ਹੈ ਉਹਦੇ ਬਾਰਡਰ ਤੇ ਪੈਂਦੇ ਨੇ। ਬਹੁਤ ਸਾਰੇ ਹਲਕੇ ਨੇ। ਹੁਣ ਇਹਦੇ 'ਚ ਪਿਹੋਵਾ ਵੀ ਹੈ। ਪਿਹੋਵਾ ਤੋਂ ਚਲੋ ਡਾਕਟਰ ਗੁਰਪ੍ਰੀਤ kaur ਆਉਂਦੇ ਨੇ, ਪਿਹੋਵਾ ਦੇ ਉਹ ਰਹਿਣ ਵਾਲੇ ਨੇ। ਇਹ ਇੱਕ ਅਜਿਹੀ ਸੀਟ ਹੈ ਜਿੱਥੇ ਭਗਵੰਤ ਮਾਨ ਦੀ ਨਜ਼ਰ ਹੈ ਕਿ ਉਹਨਾਂ ਨੂੰ ਉਮੀਦ ਵੀ ਹੈ ਕਿ ਇੱਥੋਂ ਸਾਨੂੰ ਕੁਝ ਨਾ ਕੁਝ ਮਿਲੂਗਾ। ਇਸ ਤੋਂ ਇਲਾਵਾ ਜਿਹੜੀਆਂ ਹੋਰ ਸੀਟਾਂ ਨੇ, ਜਿਹੜੀਆਂ ਪ੍ਰਮੁੱਖਤਾ ਦੇ ਨਾਲ ਜਿਨ੍ਹਾਂ ਦੇ ਉੱਪਰ ਨਜ਼ਰ ਹੈ aam aadmi ਪਾਰਟੀ ਦੀ, ਖਾਸ ਤੌਰ ਤੇ ਸਰਹੱਦੀ ਸੀਟਾਂ, ਇਹਨਾਂ ਦੇ ਵਿੱਚ ਹੈ ਸ਼ਾਹਬਾਦ, ਕਲਿਆਤ, ਗੂਹਲਾ, ਅੰਬਾਲਾ, ਟੋਹਾਣਾ, ਰਤੀਆ, ਨਰਵਾਣਾ, ਰਨੀਆ, ਕਾਲਾਂਵਾਲੀ, ਡੱਬਵਾਲੀ। ਇਹ ਉਹ ਸੀਟਾਂ ਨੇ ਜਿਹੜੀਆਂ ਇੱਕ ਤਰੀਕੇ ਨਾਲ ਸਰਹੱਦ ਤੇ ਨੇ ਜਾਂ punjab ਤੋਂ ਬਹੁਤ ਨੇੜੇ ਨੇ। ਇਹਨਾਂ ਦੇ ਵਿੱਚ punjabi ਬੋਲਦੇ ਲੋਕ ਵੀ ਨੇ। ਹੁਣ ਜਿਹੜਾ ਬਾਰ-ਬਾਰ ਭਗਵੰਤ ਮਾਨ ਹੁਣਾਂ ਦਾ ਚੋਣ ਪ੍ਰਚਾਰ ਹਰਿਆਣਾ ਦੇ ਵਿੱਚ ਹੋ ਰਿਹਾ, ਫੋਕਸ ਭਗਵੰਤ ਮਾਨ ਦਾ ਇਹਨਾਂ ਸੀਟਾਂ ਤੇ ਇਸ ਕਰਕੇ ਹੈ ਕਿ ਅਗਰ ਹਰਿਆਣੇ ਦੇ ਵਿੱਚ 5 ਅਕਤੂਬਰ ਨੂੰ ਪੈਣ ਵਾਲੀਆਂ ਚੋਣਾਂ 'ਚ ਇਹਨਾਂ ਸਰਹੱਦੀ ਇਲਾਕਿਆਂ ਦੇ ਵਿੱਚ aam aadmi ਪਾਰਟੀ ਨੂੰ ਜਿੱਤ ਦਵਾ ਗਏ ਭਗਵੰਤ ਮਾਨ, ਕਿਉਂਕਿ ਮੁੱਖ ਰੂਪ 'ਚ ਉਹਨਾਂ ਦਾ ਜ਼ਿੰਮਾ ਇਹਨਾਂ ਸੀਟਾਂ ਤੇ ਹੈ। aam aadmi ਪਾਰਟੀ ਲੱਗਦਾ ਹੈ ਕਿ ਲੋਕ ਸਭਾ ਚੋਣਾਂ ਦੇ ਵਿੱਚ ਵੀ ਚੰਗੀ ਵੋਟ ਪਾਰਟੀ ਨੂੰ ਮਿਲੀ ਹੈ। ਅੰਬਾਲੇ ਦੇ ਵਿੱਚ ਤਾਂ ਜਿਹੜਾ ਕੈਂਡੀਡੇਟ ਸੀ ਸੁਸ਼ੀਲ ਗੁਪਤਾ, ਜਿਹੜੇ aam aadmi ਪਾਰਟੀ ਦੇ, ਉਹ ਨਵੀਨ ਜਿੰਦਲ ਤੋਂ 29-30 ਹਜ਼ਾਰ ਵੋਟਾਂ ਦੇ ਫਰਕ ਨਾਲ ਹੀ ਹਾਰੇ ਨੇ ਪਾਰਲੀਮੈਂਟ ਦੀ ਸੀਟ, ਬਹੁਤਾ ਜ਼ਿਆਦਾ ਫਰਕ ਨਹੀਂ ਸੀ। ਇਸ ਕਰਕੇ ਇਸ ਵਾਰ ਕੋਸ਼ਿਸ਼ ਇਹ ਹੈ ਭਗਵੰਤ ਮਾਨ ਦੀ ਕਿ ਸਾਡਾ ਹਰਿਆਣੇ 'ਚ ਇੱਕ ਤਾਂ ਖਾਤਾ ਖੁੱਲੇ, ਪਰ ਅਗਰ ਕਿਤੇ ਸਰਹੱਦੀ ਇਲਾਕਿਆਂ ਦੇ ਵਿੱਚੋਂ 4-5 ਸੀਟਾਂ ਆ ਜਾਣ, ਕੁੱਲ 26-27 ਸੀਟਾਂ punjab ਦੇ ਨਾਲ ਜੁੜੇ ਇਲਾਕੇ ਔਰ delhi ਦੇ ਨਾਲ ਜੁੜੇ ਇਲਾਕੇ, ਇਹ 26-27 ਸੀਟਾਂ ਨੇ ਜਿੱਥੇ aam aadmi ਪਾਰਟੀ ਆਸਵੰਦ ਹੈ ਕਿ ਸਾਨੂੰ delhi ਦਾ ਵੀ ਫਰਕ ਜਾਂ ਫਾਇਦਾ ਮਿਲੇਗਾ ਤੇ punjab ਦਾ ਵੀ ਫਾਇਦਾ ਮਿਲੇਗਾ। ਹੁਣ ਇਹਦੇ ਪਿੱਛੇ ਦੋ ਤਿੰਨ ਕਾਰਨ ਹੋਰ aam aadmi ਪਾਰਟੀ ਦੇਖ ਰਹੀ ਹੈ, ਜਿਵੇਂ kisan ਅੰਦੋਲਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਨਾਲ ਨਾਰਾਜ਼ਗੀ ਰਹੀ ਹੈ ਕਿਸਾਨਾਂ ਦੀ। ਉਸ ਤੋਂ ਬਾਅਦ ਇਹ ਵੀ ਲੱਗਦਾ ਹੈ aam aadmi ਪਾਰਟੀ ਨੂੰ ਕਿ ਜਿਹੜੀ ਕਿਸਾਨੀ ਵੋਟ ਹੈ ਉਹ congress ਦੇ ਨਾਲ ਨਾਲ aam aadmi ਪਾਰਟੀ ਨੂੰ ਵੀ ਪਏਗੀ। ਹਾਲਾਂਕਿ ਇੰਡੀਅਨ ਨੈਸ਼ਨਲ ਲੋਕ ਦਲ ਜਾਂ ਜਨ ਨਾਇਕ ਜੇਜੇਪੀ, ਉਹ ਸਾਰੇ ਆਪਣੇ ਆਪਣੇ ਤੌਰ ਤੇ ਇਹ ਦਾਅਵਾ ਤਾਂ ਕਰਦੇ ਨੇ ਕਿ ਪੇਂਡੂ ਵੋਟ ਸਾਨੂੰ ਵੀ ਪਏਗੀ, ਪਰ aam aadmi ਪਾਰਟੀ ਵੀ ਆਸਵੰਦ ਹੈ। ਤੁਸੀਂ ਵੇਖੋ, ਓਨੇ ਦੌਰੇ ਹਲੇ ਤੱਕ ਨਾ ਸੁਨੀਤਾ kejariwal ਦੇ ਲੱਗੇ ਨੇ, ਨਾ ਅਰਵਿੰਦ kejariwal ਦੇ ਲੱਗੇ ਨੇ। ਅਰਵਿੰਦ kejariwal ਪਰਸੋਂ ਵੀ ਆਏ, ਕੱਲ ਵੀ ਆਏ। ਉਂਝ ਤਾਂ ਕੱਲ ਭਗਵੰਤ ਮਾਨ ਵੀ ਫੇਰ ਰੋਡ ਸ਼ੋਅ ਕਰਕੇ ਆਏ ਨੇ। ਹਲਕਾ ਮਹਿਮ ਚ ਪਾਰਟੀ ਦੇ ਉਮੀਦਵਾਰ ਦੇ ਹੱਕ ਚ ਉਹਨਾਂ ਨੇ ਰੋਡ ਸ਼ੋਅ ਕੱਢਿਆ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ aam aadmi ਪਾਰਟੀ ਦੇ ਰੋਡ ਸ਼ੋਅ ਦੇ ਵਿੱਚ ਵੀ ਉੱਥੇ ਲੋਕ ਨਜ਼ਰ ਆਏ, ਜਿਵੇਂ congress ਜਾਂ bjp ਦੇ ਰੋਡ ਸ਼ੋਅ ਦੇ ਵਿੱਚ ਇਕੱਠ ਹੁੰਦਾ ਹੈ। ਇਹਦੇ ਤੋਂ ਅਸੀਂ ਇਹ ਵੀ ਅੰਦਾਜ਼ਾ ਲਾ ਸਕਦੇ ਹਾਂ ਕਿ ਕਈ ਸੀਟਾਂ ਦੇ ਉੱਤੇ ਤਿਕੋਣੀ ਟੱਕਰ ਬਣਦੀ ਨਜ਼ਰ ਆਉਂਦੀ ਹੈ। ਉਂਝ ਵੋਟਰਾਂ ਦਾ ਰੁਝਾਨ ਇਹ ਤਾਂ ਹੁਣ 8 ਅਕਤੂਬਰ ਨੂੰ ਜਦੋਂ ਨਤੀਜੇ ਆਣੇ ਨੇ ਉਸ ਵੇਲੇ ਹੀ ਪਤਾ ਲੱਗਣਾ, ਪਰ aam aadmi party ਦੇ ਰੋਡ ਸ਼ੋਅ ਜਾਂ ਜਿਹੜੀਆਂ ਰੈਲੀਆਂ ਨੇ ਉਹਨਾਂ ਦੇ ਵਿੱਚ ਜਿਹੜਾ ਵੋਟਰਾਂ ਦਾ ਰਸ਼ ਹੈ ਉਹ aam aadmi party ਨੂੰ ਕਾਫੀ ਜ਼ਿਆਦਾ ਸੰਤੁਸ਼ਟੀ ਪ੍ਰਦਾਨ ਕਰਨ ਵਾਲਾ ਹੈ, ਕਿਉਂਕਿ ਹਜੇ ਵੀ aam aadmi party ਦੇ ਹਰਿਆਣੇ 'ਚ ਪੈਰ ਨਹੀਂ ਲੱਗੇ। ਭਾਵੇਂ ਅਰਵਿੰਦ kejariwal ਹਰਿਆਣੇ ਦੇ ਨੇ, 3 ਵਾਰ ਮੁੱਖ ਮੰਤਰੀ delhi 'ਚ ਬਣੇ ਨੇ, ਪਰ punjab 'ਚ aam aadmi party ਦੇ ਪੈਰ ਨਹੀਂ ਲੱਗੇ। ਔਰ ਭਗਵੰਤ ਮਾਨ ਜਿਹੜਾ ਉਲਟ ਫੇਰ ਕਰਨਾ ਚਾਹੁੰਦੇ ਨੇ, ਅਗਰ ਹਰਿਆਣੇ 'ਚ aam aadmi party ਨੂੰ ਭਗਵੰਤ ਮਾਨ ਕੁਝ ਸੀਟਾਂ ਜਿਤਾ ਕੇ ਦੇ ਗਏ ਤੇ ਫਿਰ ਜਿਹੜੀਆਂ punjab ਦੀਆਂ ਅਗਲੀਆਂ 4 ਜ਼ਿਮਨੀ ਚੋਣਾਂ ਨੇ ਉਹਦਾ ਵੀ ਫਾਇਦਾ ਭਗਵੰਤ ਮਾਨ ਨੂੰ punjab ਦੇ ਵਿੱਚ ਮਿਲ ਸਕਦਾ, ਕਿਉਂਕਿ ਜਿੱਦਾਂ ਹੀ 8 ਅਕਤੂਬਰ ਨੂੰ ਰਿਜ਼ਲਟ ਆਉਣਾ ਹੈ, ਬਹੁਤ ਸੰਭਾਵਨਾ ਹੈ ਕਿ ਉਸ ਤੋਂ ਬਾਅਦ ਭਾਰਤ ਦਾ ਚੋਣ ਕਮਿਸ਼ਨ ਜਿਹੜੀਆਂ ਅਗਲੀਆਂ ਚੋਣਾਂ ਕਰਵਾਉਣ ਵਾਲਾ ਹੈ, ਭਾਵੇਂ ਉਹਦੇ ਵਿੱਚ ਮਹਾਰਾਸ਼ਟਰ ਹੈ, ਜੰਮੂ ਕਸ਼ਮੀਰ ਹੈ, ਇਹ ਮੰਨਿਆ ਜਾ ਰਿਹਾ ਕਿ punjab ਦੀਆਂ 4 ਜ਼ਿਮਨੀ ਚੋਣਾਂ ਵੀ ਉਹਨਾਂ ਦੇ ਨਾਲ ਕਰਾਈਆਂ ਜਾ ਸਕਦੀਆਂ ਨੇ। ਇਹੋ ਕਾਰਨ ਹੈ ਕਿ ਜਿਹੜੇ ਵੱਖ-ਵੱਖ ਕੈਂਡੀਡੇਟ ਨੇ ਉਹ ਆਪਣੇ ਆਪਣੇ ਵਿਧਾਨ ਸਭਾ ਹਲਕੇ ਦੇ ਵਿੱਚ ਪੂਰੀ ਤਰ੍ਹਾਂ ਨਾਲ ਸਰਗਰਮ ਨੇ। ਰਾਜਾ ਵੜਿੰਗ ਉਹ ਲਗਾਤਾਰ ਗਿੱਦੜਬਾਹਾ ਦੇ ਵਿੱਚ ਸਰਗਰਮ ਨੇ, ਕਿਉਂਕਿ ਮੰਨਿਆ ਜਾ ਰਿਹਾ ਕਿ ਉਹਨਾਂ ਦੀ ਧਰਮ ਪਤਨੀ ਨੂੰ ਉਹ ਸੀਟ ਜਾ ਸਕਦੀ ਹੈ। aam aadmi party ਉੱਥੇ ਵਿਕਾਸ ਕੰਮਾਂ ਤੇ ਜ਼ੋਰ ਲਾ ਰਹੀ ਹੈ, ਕਿਉਂਕਿ ਜਿਹੜੇ ਹਰਦੀਪ ਸਿੰਘ ਸ਼ਾਮਲ ਹੋਏ ਨੇ, ਹਰਦੀਪ ਸਿੰਘ ਜਿਹੜੇ ਕਿ ਟਰਾਂਸਪੋਰਟਰ ਵੀ ਨੇ, ਉੱਘੇ ਟਰਾਂਸਪੋਰਟਰ ਨੇ, ਸੁਖਬੀਰ ਸਿੰਘ badal ਦੇ ਨੇੜੇ ਸੀ। ਸੋ ਡਿੰਪੀ ਢਿੱਲੋਂ ਵੀ ਪੂਰਾ ਜ਼ੋਰ ਲਾ ਰਹੇ ਨੇ। ਇਹਦੇ ਨਾਲ ਨਾਲ ਅਕਾਲੀ ਦਲ ਦੇ ਕਈ ਉਮੀਦਵਾਰ ਜਿਹੜੇ ਸੰਭਾਵੀ ਨੇ ਉਹ ਲਗਾਤਾਰ ਸਰਗਰਮ ਨੇ ਗਿੱਦੜਬਾਹਾ ਦੇ ਵਿੱਚ। ਔਰ ਬਰਨਾਲਾ 'ਚ ਅਸੀਂ ਦੇਖਦੇ ਹਾਂ bjp ਵੱਲੋਂ ਕੇਵਲ ਢਿੱਲੋਂ ਸਰਗਰਮ ਨੇ, congress ਦੇ ਵਿੱਚ ਜਿਹੜੇ ਮੌਜੂਦਾ ਜ਼ਿਲ੍ਹਾ ਪ੍ਰਧਾਨ ਨੇ ਉਹ ਉੱਥੇ ਕਾਫੀ ਜ਼ਿਆਦਾ ਸਰਗਰਮ ਨੇ, ਹੋਰ ਵੀ ਕਈ ਆਗੂ congress ਦੇ ਉੱਥੇ ਟਿਕਟ ਦੇ ਦਾਅਵੇਦਾਰ ਨੇ। ਇਸੇ ਤਰ੍ਹਾਂ ਅਕਾਲੀ ਦਲ ਔਰ bjp ਇਹਨਾਂ ਦੇ ਵੀ ਜਿਹੜੇ ਕੈਂਡੀਡੇਟ ਨੇ ਉਹ ਪੂਰੀ ਤਰ੍ਹਾਂ ਨਾਲ ਸਰਗਰਮ ਨੇ। ਇਹੋ ਜਿਹੀ ਸਥਿਤੀ ਡੇਰਾ ਬਾਬਾ ਨਾਨਕ 'ਚ ਵੀ ਸਾਨੂੰ ਨਜ਼ਰ ਆਉਂਦੀ ਹੈ। ਔਰ ਜਿਹੜੇ ਇੱਕ ਹੋਰ ਸਾਡੇ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ, ਜਿਹੜੇ ਕਿ ਪਹਿਲਾਂ ਵਿਧਾਇਕ ਸੀਗੇ ਚੱਬੇਵਾਲ, ਡਾਕਟਰ ਰਾਜਕੁਮਾਰ ਚੱਬੇਵਾਲ, ਸੋ ਉਹਨਾਂ ਦੀ ਸੀਟ ਤੇ ਵੀ ਬਹੁਤ ਜ਼ਿਆਦਾ ਸਰਗਰਮੀ ਬਣੀ ਹੈ। ਸੋ ਹਰਿਆਣੇ ਦੇ ਵਿੱਚ ਅਗਰ ਭਗਵੰਤ ਮਾਨ aam aadmi party ਨੂੰ ਵੋਟ ਪਰਸੈਂਟੇਜ ਵਧਾਉਣ 'ਚ ਕਾਮਯਾਬ ਰਹਿੰਦੇ ਨੇ ਤੇ ਕੁਝ ਸੀਟਾਂ ਜਿੱਤਣ 'ਚ ਕਾਮਯਾਬ ਰਹਿੰਦੇ ਨੇ, ਇਹਨਾਂ 4 ਜ਼ਿਮਨੀ ਚੋਣਾਂ ਤੇ ਉਹਨਾਂ ਦਾ ਸਿੱਧਾ ਅਸਰ ਪੈਣਾ ਹੈ। ਉਂਝ ਭਾਵੇਂ punjab ਦੀਆਂ ਜਿਹੜੀਆਂ ਜ਼ਿਮਨੀ ਚੋਣਾਂ ਨੇ ਉਹਨਾਂ ਦਾ ਉਸ ਤਰ੍ਹਾਂ ਦਾ ਸਿੱਧਾ ਅਸਰ ਨਹੀਂ ਹੈ ਹਰਿਆਣੇ ਦੀ ਜਿੱਤ ਹਾਰ ਨਾਲ ਪੈਣਾ, ਪਰ ਫਿਰ ਵੀ ਮਨੋਵਿਗਿਆਨਿਕ ਤੌਰ ਤੇ aam aadmi party ਨੂੰ ਲਾਹਾ ਮਿਲ ਸਕਦਾ ਹੈ।
ਅਗਰ ਹਰਿਆਣੇ 'ਚ ਪਾਰਟੀ ਜਿੱਤਦੀ ਹੈ। ਔਰ ਚਾਰ ਜ਼ਿਮਨੀ ਚੋਣਾਂ ਦੇ ਨਾਲ ਨਾਲ ਜਿਹੜਾ ਪੰਜਾਬ 'ਚ ਪੰਚਾਇਤੀ ਚੋਣਾਂ ਦਾ ਅਮਲ ਹੈ ਹਰਜੋਤ ਜੀ, ਪੰਚਾਇਤੀ ਚੋਣਾਂ ਦਾ ਅਮਲ ਵੀ ਪੰਜਾਬ ਦੇ ਵਿੱਚ ਸ਼ੁਰੂ ਹੋ ਚੁੱਕਿਆ ਹੈ। ਭਾਵੇਂ ਸਿੰਬਲ ਤੇ, ਪਾਰਟੀ ਦੇ ਚੋਣ ਨਿਸ਼ਾਨ ਤੇ ਤਾਂ ਵੋਟਾਂ ਨਹੀਂ ਪੈਣੀਆਂ, ਲੋਕਾਂ ਨੇ ਚੋਣਾਂ ਦੇ ਵਿੱਚ ਆਪਣੇ ਉਮੀਦਵਾਰ ਦੇ ਤੌਰ ਦੇ ਉੱਤੇ ਪ੍ਰਚਾਰ ਨਹੀਂ ਕਰਨੇ, ਪਰ ਫਿਰ ਵੀ ਕਿਤੇ ਨਾ ਕਿਤੇ ਸਾਰੀਆਂ ਪਾਰਟੀਆਂ ਦੀ ਕੋਸ਼ਿਸ਼ ਇਹ ਹੈ ਕਿ ਉਹਨਾਂ ਦੇ ਧੜੇ ਨਾਲ ਸੰਬੰਧਿਤ ਲੀਡਰ ਜਾਂ ਉਹਨਾਂ ਦੀ ਪਾਰਟੀ ਦੇ ਲੀਡਰ ਮੁੱਖ ਰੂਪ 'ਚ ਸਰਪੰਚ ਬਣ ਕੇ ਉੱਭਰਨ। ਸੋ 20 ਅਕਤੂਬਰ ਤੋਂ ਪਹਿਲਾਂ ਪਹਿਲਾਂ ਪੰਚਾਇਤੀ ਚੋਣਾਂ ਹੋਣੀਆਂ ਨੇ। ਪੰਚਾਇਤੀ ਚੋਣਾਂ ਦੇ ਵਿੱਚ ਵੀ ਪੂਰੀ ਜ਼ੋਰ ਅਜਮਾਇਸ਼ ਹੁਣੇ ਦੇਖਣ ਨੂੰ ਮਿਲ ਰਹੀ ਹੈ। ਜਦੋਂ ਅਸੀਂ ਪਿੰਡਾਂ 'ਚ ਟੈਲੀਫੋਨ ਕਰਦੇ ਹਾਂ ਜਾਂ ਜਿਹੜੀਆਂ ਰਿਪੋਰਟਾਂ ਪਿੰਡਾਂ ਤੋਂ ਆ ਰਹੀਆਂ ਨੇ, ਪਿੰਡਾਂ 'ਚ ਪੰਚਾਇਤੀ ਚੋਣਾਂ ਤੋਂ ਪਹਿਲਾਂ ਖੂਬ ਗਹਿਮਾ ਗਹਿਮੀ ਇਸ ਵਕਤ ਬਣੀ ਹੋਈ ਹੈ ਪੰਜਾਬ ਦੇ ਪਿੰਡਾਂ।
ਜੀ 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 ਬਿਲਕੁਲ dalla ਜੀ। ਸੋ ਆਪਾਂ ਗੱਲ ਪੰਜਾਬ ਦੀ ਸਿਆਸਤ ਨਾਲ ਜੁੜੀ ਤਾਂ ਕਰ ਹੀ ਰਹੇ ਹਾਂ, ਜ਼ਿਮਨੀ ਚੋਣਾਂ ਨੂੰ ਲੈ ਕੇ, ਪੰਚਾਇਤੀ ਚੋਣਾਂ ਨੂੰ ਲੈ ਕੇ ਜੋ ਮਾਹੌਲ ਬਣ ਰਿਹਾ ਹੈ ਔਰ ਹਰਿਆਣਾ ਦੀ ਚੋਣਾਂ ਦਾ ਵੀ ਅਸਰ ਕੀ ਪਏਗਾ, ਇਸ ਦੀ ਵੀ ਆਪਾਂ ਗੱਲ ਪ੍ਰੋਗਰਾਮ ਦੇ ਵਿੱਚ ਹਰ ਵਾਰੀ ਲਗਾਤਾਰ ਕਰਦੇ ਹਾਂ। ਪਰ ਇੱਥੇ ਇੱਕ dalla ਜੀ, ਅੱਜ ਦੇ ਸਮੇਂ ਵਿੱਚ ਇੱਕ ਵੱਡਾ ਸਵਾਲ ਹੁਣ ਪੰਜਾਬ ਦੇ ਵਿੱਚ ਜਿਹੜੀਆਂ ਸਿਹਤ ਸਕੀਮਾਂ ਦੇ ਫੰਡ ਹੈ, ਉਹਨਾਂ ਨੂੰ ਲੈ ਕੇ ਵੀ ਪੰਜਾਬ ਸਰਕਾਰ ਦੇ ਉੱਪਰ ਕਈ ਸਵਾਲ ਖੜੇ ਹੋ ਰਹੇ ਨੇ, ਆਯੁਸ਼ਮਾਨ ਯੋਜਨਾ ਨੂੰ ਲੈ ਕੇ ਵੀ ਕਈ ਸਵਾਲ ਖੜੇ ਹੋਏ ਪਏ ਨੇ। ਸੋ ਜ਼ਰੂਰ ਮੈਂ ਚਾਹੂੰਗੀ ਇਸ ਦੇ ਉੱਪਰ ਵੀ ਤੁਸੀਂ ਜ਼ਰੂਰ ਪੂਰੀ ਜਾਣਕਾਰੀ ਸਾਂਝੀ ਕਰਿਓ, ਕਿਉਂਕਿ ਹੁਣ ਇਹ ਮੁੱਦੇ ਤੇ ਵੀ ਸਿਆਸਤ ਕਾਫੀ ਭਖੀ ਨਜ਼ਰ ਆ ਰਹੀ ਹੈ।
ਦੇਖੋ, ਜਿਹੜਾ ਕੱਲ ਦਾ ਦਿਨ ਸੀ ਉਹਨੇ ਕਾਫੀ ਕੁਝ ਨਿਤਾਰ ਕੇ ਰੱਖਤਾ। ਕੱਲ ਲਗਾਤਾਰ ਬਿਆਨ ਆ ਰਹੇ ਸੀ, delhi ਤੋਂ ਬਿਆਨ ਆ ਰਹੇ ਸੀ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ, ਮਾਫ ਕਰਨਾ, ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀ, ਹੁਣ ਤਾਂ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਨੇ ਮਨਜਿੰਦਰ ਸਿੰਘ ਸਿਰਸਾ। ਉਹ ਕਹਿੰਦੇ ਜਿਵੇਂ delhi 'ਚ aam aadmi ਪਾਰਟੀ ਨੇ ਮੁਹੱਲਾ ਕਲੀਨਿਕਾਂ ਦੇ ਨਾਂ ਤੇ ਸਿਆਸਤ ਕੀਤੀ, ਪੰਜਾਬ 'ਚ ਵੀ aam aadmi ਪਾਰਟੀ ਉਸੇ ਤਰਜ਼ ਤੇ ਸਿਆਸਤ ਕਰ ਰਹੀ ਹੈ। ਮਨਜਿੰਦਰ ਸਿੰਘ ਸਿਰਸਾ ਦੇ ਕਹਿਣ ਦਾ ਭਾਵ ਇਹ ਸੀ ਕਿ ਕੇਂਦਰ ਸਰਕਾਰ ਵੱਲੋਂ ਜਿਹੜਾ ਪੈਸਾ ਜਾਂਦਾ ਹੈ ਆਯੁਸ਼ਮਾਨ ਭਾਰਤ ਯੋਜਨਾ ਦੇ ਵਿੱਚ, aam aadmi ਪਾਰਟੀ ਉਹਨੂੰ ਮੁਹੱਲਾ ਕਲੀਨਿਕਾਂ ਤੇ ਖਰਚਣਾ ਚਾਹੁੰਦੀ ਹੈ। ਪੰਜਾਬ 'ਚ ਗੱਲ ਆਈ, ਲੁਧਿਆਣਾ ਤੋਂ ਗੱਲ ਨੇ ਤੂਲ ਫੜਿਆ ਕਿ ਜਿਹੜੀ ਪ੍ਰਾਈਵੇਟ ਡਾਕਟਰਾਂ ਦੀ ਨਰਸਿੰਗ ਹਸਪੀਟਲਸ ਦੀ ਐਸੋਸੀਏਸ਼ਨ ਹੈ, ਉਹਨੇ ਕਿਹਾ ਕਿ ਸਾਡੇ ਵੱਲ 600 ਕਰੋੜ ਰੁਪਇਆ ਬਕਾਇਆ ਸਾਡਾ ਸਰਕਾਰ ਵੱਲ। ਹੁਣ ਪੰਜਾਬ ਦੇ ਸਿਹਤ ਮੰਤਰੀ ਦਾ ਇਹ ਦਾਅਵਾ ਆ ਗਿਆ ਕਿ ਜਿਹੜਾ 600 ਕਰੋੜ ਬਕਾਇਆ ਹੈ, ਉਹਦੇ ਵਿੱਚ ਵੱਡਾ ਹਿੱਸਾ ਜਿਹੜਾ ਉਹ ਕੇਂਦਰ ਸਰਕਾਰ ਨੇ ਪੰਜਾਬ ਨੂੰ ਹਜੇ ਦਿੱਤਾ ਨਹੀਂ। ਨਾਲ ਇਹ ਵੀ ਅੰਕੜੇ ਆ ਗਏ, ਜਿਹੜੇ aam aadmi ਪਾਰਟੀ ਦੇ ਮੈਂਬਰ ਪਾਰਲੀਮੈਂਟ ਨੇ ਸ਼੍ਰੀ ਅਨੰਦਪੁਰ ਸਾਹਿਬ ਤੋਂ, ਸਪੋਕਸਪਰਸਨ ਵੀ ਨੇ, ਉਹਨਾਂ ਦੀ ਪ੍ਰੈਸ ਕਾਨਫਰੰਸ ਹੋਈ ਕੰਗ ਸਾਹਿਬ ਦੀ। ਉਹ ਕਹਿੰਦੇ 8000 ਕਰੋੜ ਦੇ ਕਰੀਬ ਜਿਹੜਾ ਪੰਜਾਬ ਦਾ ਪੈਸਾ ਹੈ ਉਹ ਕੇਂਦਰ ਨੇ ਰੋਕਿਆ ਅਗਰ ਜਗਤ ਪ੍ਰਕਾਸ਼ ਨੱਡਾ ਇਹ ਕਹਿੰਦੇ ਨੇ ਕਿ ਪੰਜਾਬ ਦੀ ਸਰਕਾਰ ਸਿਹਤ ਸਕੀਮਾਂ ਦਾ ਪੈਸਾ ਨਾ ਰੋਕੇ, ਤੇ aam aadmi party ਦੇ ਲੀਡਰਾਂ ਨੇ ਇੱਕ ਸੁਰ 'ਚ ਕਿਹਾ, ਸਿਹਤ ਮੰਤਰੀ ਨੇ ਕਿਹਾ, ਬਲਬੀਰ ਸਿੰਘ ਨੇ, ਉਹ ਕਹਿੰਦੇ ਵੀ ਜਿਹੜਾ ਪੈਸਾ ਇਹਨਾਂ ਸਕੀਮਾਂ 'ਚ ਪੈ ਰਿਹਾ ਉਹ 60-40 ਹੈ, 40% ਪੰਜਾਬ ਪਾ ਰਿਹਾ ਔਰ 60% ਕੇਂਦਰ ਤੋਂ ਆਉਣਾ ਹੁੰਦਾ ਹੈ। ਤੇ ਹੁਣ ਕੇਂਦਰ ਤੋਂ ਪੈਸਾ ਹੀ ਨਹੀਂ ਆ ਰਿਹਾ, ਤੇ ਜਦੋਂ ਕੇਂਦਰ ਨੇ 8000 ਕਰੋੜ ਦੇ ਕਰੀਬ ਕੁੱਲ ਪੈਸਾ ਪੰਜਾਬ ਦਾ ਰੋਕਿਆ, ਤੇ ਫਿਰ ਇਹ ਜ਼ਿੰਮੇਵਾਰੀ ਕਿਸ ਦੀ ਬਣਦੀ ਹੈ? ਹੁਣ ਇਹ ਸਵਾਲ ਤਾਂ ਆਪਣੇ ਆਪ 'ਚ ਵੱਡਾ ਹੈ ਕਿ ਅਗਰ 600 ਕਰੋੜ ਜਾਂ ਜਿੰਨੇ ਵੀ ਕਰੋੜ ਨੇ, 600 ਹੈ, 300 ਹੈ, 200 ਹੈ, ਅਗਰ ਰੁਕੇ ਨੇ ਪ੍ਰਾਈਵੇਟ ਹਸਪਤਾਲਾਂ ਦੇ, ਤੇ ਕੇਂਦਰ ਨੂੰ ਵੀ ਆਪਣੀ ਇਹ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ। bjp ਦੇ ਲੀਡਰਾਂ ਨੂੰ ਸਿਆਸਤ ਕਰਨ ਦੀ ਬਜਾਏ ਇਸ ਗੱਲ ਤੇ ਵੀ ਜ਼ੋਰ ਦੇਣਾ ਚਾਹੀਦਾ ਹੈ ਕਿ ਕੀ ਕੇਂਦਰ ਆਪਣਾ ਹਿੱਸਾ ਜਿਹੜਾ ਬਣਦਾ ਹੈ ਉਹ ਸਮੇਂ ਸਿਰ ਦੇ ਰਿਹਾ। ਇਸ ਕਰਕੇ ਇਹ ਦੋਵੇਂ ਤਰ੍ਹਾਂ ਦੀ ਜ਼ਿੰਮੇਵਾਰੀ ਹੈ। ਮੈਂ ਉਸ ਦਿਨ ਵੀ ਗੱਲ ਕੀਤੀ ਸੀ, ਅਗਰ 600 ਕਰੋੜ ਹਸਪਤਾਲਾਂ ਦਾ ਬਕਾਇਆ ਹੈ, ਉਹ ਇਕੱਲਾ ਭਗਵੰਤ ਮਾਨ ਨਹੀਂ ਦੇ ਸਕਦਾ, ਕਿਉਂਕਿ ਸੂਬੇ ਦੀ ਸਰਕਾਰ ਦਾ ਇੱਕ ਹਿੱਸਾ ਹੈ, ਕੇਂਦਰ ਦੀ ਸਰਕਾਰ ਦਾ ਇੱਕ ਹਿੱਸਾ ਹੈ। ਔਰ ਜਿਹੜਾ ਕੇਂਦਰ ਦੀ ਸਰਕਾਰ ਤੋਂ ਪੈਸਾ ਆਉਂਦਾ ਹੈ ਉਹ ਕੋਈ 13ਵੇਂ ਅਸਮਾਨ ਤੋਂ ਨਹੀਂ ਆਉਂਦਾ, ਉਹ ਕੋਈ ਭਾਰਤੀ ਜਨਤਾ ਪਾਰਟੀ ਦੇ ਖਾਤੇ ਚੋਂ ਨਹੀਂ ਆਉਂਦਾ। ਜਿਹੜਾ ਕੇਂਦਰ ਤੋਂ ਵੀ ਪੈਸਾ ਆਉਂਦਾ ਉਹ ਵੀ ਟੈਕਸਾਂ ਦਾ ਪੈਸਾ ਹੈ। ਦੇਸ਼ ਦੇ ਲੋਕ ਜਿਹੜਾ ਟੈਕਸ ਦਿੰਦੇ ਨੇ, ਕੇਂਦਰ ਦੀ ਸਰਕਾਰ ਵੱਖ-ਵੱਖ ਸੂਬਿਆਂ ਦੇ ਵਿੱਚ ਉਹ ਪੈਸਾ ਡਿਸਟ੍ਰੀਬਿਊਟ ਕਰਦੀ ਹੈ। ਸੋ ਉਹ ਵੀ ਪੈਸਾ ਲੋਕਾਂ ਦੇ ਟੈਕਸਾਂ ਦਾ ਜਿਹੜਾ ਕੇਂਦਰ ਤੋਂ ਆਣਾ ਹੈ, ਇਸ ਕਰਕੇ ਉਹ ਪੈਸਾ ਵੀ ਆਣਾ ਜ਼ਰੂਰੀ ਹੈ। ਪਰ ਸਿਆਸਤ ਇਹਦੇ ਤੇ ਪੂਰੀ ਗਰਮ ਹੈ। bjp ਦੇ ਲੀਡਰਾਂ ਦਾ ਕਹਿਣਾ ਹੈ ਕਿ ਪੰਜਾਬ ਦੀ ਸਰਕਾਰ ਹੈ ਜਿਹੜੀ ਉਹ ਮੁਹੱਲਾ ਕਲੀਨਿਕ ਬਣਾ ਰਹੀ ਹੈ, ਜਦਕਿ ਜਿਹੜਾ ਸਿਹਤ ਮਿਸ਼ਨ ਦੇ ਵਿੱਚ ਪੈਸਾ ਆਉਣਾ ਹੁੰਦਾ ਹੈ ਉਹ ਮੁਹੱਲਾ ਕਲੀਨਿਕਾਂ ਦਾ ਨਹੀਂ ਹੈ। ਸੋ ਕੁੱਲ ਮਿਲਾ ਕੇ ਜਿਹੜਾ ਰੇੜਕਾ ਹੈ ਹਰਜੋਤ ਜੀ, ਉਹ ਨਾਮ ਚਮਕਾਉਣ ਦਾ ਵੀ ਹੈ। ਕੇਂਦਰ ਵਾਲੇ ਚਾਹੁੰਦੇ ਨੇ ਸਾਡਾ ਨਾਮ ਜ਼ਿਆਦਾ ਚਮਕੇ, ਆਪ ਵਾਲੇ ਚਾਹੁੰਦੇ ਨੇ ਸਾਡਾ ਨਾਮ ਜ਼ਿਆਦਾ ਚਮਕੇ। ਸੋ ਗੱਲ ਤਾਂ ਸਿਰਫ ਨਾਮ ਚਮਕਾਉਣ ਦੀ ਹੈ। ਸੋ ਇਸ ਕਰਕੇ ਸਾਰਿਆਂ ਦੀ ਕੋਸ਼ਿਸ਼ ਹੈ ਕਿ ਸਾਡੀ ਸਕੀਮ ਹੈ ਜਿਹੜੀ ਉਹ ਜ਼ਿਆਦਾ ਮਸ਼ਹੂਰ ਹੋ ਜੇ। ਪੰਜਾਬ ਵਾਲੇ ਕਹਿੰਦੇ ਵੀ ਮੁਹੱਲਾ ਕਲੀਨਿਕ ਸੁਪਰ ਹਿੱਟ ਹੋ ਜਾਣ, ਕੇਂਦਰ ਵਾਲੇ ਚਾਹੁੰਦੇ ਹੈ ਕਿ ਜਿਹੜਾ ਆਯੁਸ਼ਮਾਨ ਕਾਰਡ ਹੈ ਉਹਦੇ ਨਾਲ ਇਹ ਲੱਗੇ ਕਿ ਇਹ ਕੇਂਦਰ ਦੀ ਸਕੀਮ ਹੈ। ਸੋ ਇਸ ਕਰਕੇ ਬੇਸਿਕਲੀ ਤਾਂ ਜਿਹੜਾ ਸਿਆਸੀ ਲਾਹੇ ਦਾ ਟਕਰਾਅ ਹੈ ਦੋਨੇ ਧਿਰਾਂ ਦੇ ਵਿੱਚ। ਸੋ ਇਸ ਕਰਕੇ ਇਹਦੇ ਤੋਂ ਉੱਪਰ ਉੱਠ ਕੇ ਦੋਨਾਂ ਧਿਰਾਂ ਨੂੰ, aam aadmi party ਨੂੰ ਵੀ ਔਰ bjp ਨੂੰ ਵੀ, ਇਸ ਸ਼ੋਹਰਤ ਦੇ ਲਾਲਚ ਦੇ ਵਹਿਮ ਚੋਂ ਬਾਹਰ ਨਿਕਲ ਕੇ ਦੋਨਾਂ ਧਿਰਾਂ ਨੂੰ ਲੋਕਾਂ ਦੀ ਸਹੂਲਤ ਦੇ ਲਈ ਸਿਹਤ ਮਿਸ਼ਨ ਦੇ ਪੈਸੇ ਤਾਂ ਤੁਰੰਤ ਜਾਰੀ ਕੀਤੇ ਜਾਣੇ ਚਾਹੀਦੇ। ਔਰ ਅਗਰ 8000 ਕਰੋੜ ਸਾਡਾ ਬਕਾਇਆ ਹੈ ਤੇ ਸਾਡੀਆਂ ਅਦਾਲਤਾਂ ਨੂੰ ਵੀ ਥੋੜੀ ਚੁਸਤੀ ਫੜਨ ਦੀ ਲੋੜ ਹੈ। ਅਦਾਲਤਾਂ, ਅਗਰ ਸਰਕਾਰ ਵੀ ਪੰਜਾਬ ਦੀ ਗਈ ਹੋਈ ਹੈ ਤੇ ਸੁਪਰੀਮ ਕੋਰਟ ਨੂੰ ਜਲਦ ਫੈਸਲਾ ਕਰਨਾ ਚਾਹੀਦਾ, ਕਿਉਂਕਿ ਇਹ ਕੋਈ ਛੋਟੀ ਰਾਸ਼ੀ ਨਹੀਂ ਹੈ 8000 ਕਰੋੜ ਦੀ ਵੱਖ-ਵੱਖ ਮਾਮਲਿਆਂ ਦੇ ਵਿੱਚ। ਇਹਦੇ ਉੱਪਰ ਸੁਪਰੀਮ ਕੋਰਟ ਨੂੰ ਵੀ ਚਾਹੀਦਾ ਕਿ ਉਹ ਪਹਿਲ ਦੇ ਆਧਾਰ ਦੇ ਉੱਤੇ ਫੈਸਲੇ ਕਰੇ।
ਬਿਲਕੁਲ, ਬਿਲਕੁਲ ਸਹੀ ਗੱਲ ਹੈ। ਸੋ dalla ਜੀ, ਅਗਲੀ ਖਬਰ ਵੱਲ ਵੀ ਵਧੀਏ ਤਾਂ ਸੁਖਪਾਲ ਖਹਿਰਾ ਨੇ ਇੱਕ ਪ੍ਰਾਈਵੇਟ ਮੈਂਬਰ ਬਿੱਲ ਵਿਧਾਨ ਸਭਾ ਸਪੀਕਰ ਨੂੰ ਸੌਂਪਿਆ ਸੀ, ਜਿਸ ਵਿੱਚ ਸੀ ਉਹਨਾਂ ਨੇ ਲਿਖਿਆ ਕਿ ਪੰਜਾਬ ਦੇ ਵਿੱਚ ਜੇਕਰ ਕੋਈ ਗੈਰ punjabi ਜ਼ਮੀਨ ਖਰੀਦਣਾ ਚਾਹੁੰਦਾ ਤਾਂ ਉਸ ਦੇ ਲਈ ਜੋ ਹੈ ਕਾਨੂੰਨੀ ਪ੍ਰਕਿਰਿਆ ਹੋਣੀ ਚਾਹੀਦੀ ਹੈ। ਤੇ ਇੱਕ ਵਾਰ ਫਿਰ ਤੋਂ ਜੋ ਹੈ ਸੁਖਪਾਲ ਖਹਿਰਾ ਆਪਣੀ ਇਸ ਮੰਗ ਤੇ ਅੜੇ ਨਜ਼ਰ ਆ ਰਹੇ ਨੇ। ਤੁਸੀਂ ਸੁਖਪਾਲ ਖਹਿਰਾ ਦੀ ਮੰਗ ਨੂੰ ਕਿਵੇਂ ਦੇਖਦੇ ਹੋ ਤੇ ਕੀ ਕਹਿਣਾ ਚਾਹੋਗੇ?
ਦੇਖੋ, ਦੋ ਤਿੰਨ ਤਰੀਕਿਆਂ ਨਾਲ ਅਸੀਂ ਗੱਲ ਨੂੰ ਸਮਝੀਏ। ਸੁਖਪਾਲ ਖਹਿਰਾ ਨੇ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਨੂੰ ਇਹ ਪ੍ਰਾਈਵੇਟ ਮੈਂਬਰ ਬਿੱਲ ਭੇਜਿਆ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਜਿਵੇਂ ਹਿਮਾਚਲ ਪ੍ਰਦੇਸ਼ ਹੈ, ਹਿਮਾਚਲ ਪ੍ਰਦੇਸ਼ ਦੇ ਵਿੱਚ HP Land Reform and Tenancy Act 1972, ਇਹ 1972 ਦਾ ਹੀ ਉੱਥੇ ਲਾਗੂ ਹੈ, HP Land Reform and Tenancy Act 1972। ਉਹਦੇ ਨਾਲ ਕੀ ਹੋਇਆ ਕਿ ਹਿਮਾਚਲ ਦੇ ਵਿੱਚ ਕੋਈ ਵੀ ਆਊਟਸਾਈਡਰ ਹੈ, ਜ਼ਮੀਨ ਨਹੀਂ ਖਰੀਦ ਸਕਦਾ। ਅਸੀਂ punjabi ਹਿਮਾਚਲ ਪ੍ਰਦੇਸ਼ ਦੇ ਵਿੱਚ ਬਹੁਤ ਸਾਰੀਆਂ ਟਰਮਸ ਐਂਡ ਕੰਡੀਸ਼ਨਸ ਨੇ, ਬਹੁਤ ਸਾਰੀਆਂ ਸ਼ਰਤਾਂ ਨੇ, ਉਹ ਸ਼ਰਤਾਂ ਪੂਰੀਆਂ ਕੀਤੇ ਬਿਨਾਂ ਅਸੀਂ ਹਿਮਾਚਲ ਦੀ ਨੌਕਰੀ ਅਪਲਾਈ ਨਹੀਂ ਕਰ ਸਕਦੇ, ਨਾ ਅਸੀਂ ਉੱਥੇ ਜਗ੍ਹਾ ਖਰੀਦ ਸਕਦੇ ਹਾਂ, ਨਾ ਹੀ ਉੱਥੇ ਸਰਕਾਰੀ ਨੌਕਰੀਆਂ ਦੇ ਲਈ ਅਸੀਂ ਬੜੀ ਆਸਾਨੀ ਨਾਲ ਐਲੀਜੀਬਲ ਹਾਂ। ਜਦਕਿ ਪੰਜਾਬ 'ਚ ਜੋ ਹੁਣ ਤੱਕ ਆਪਣੇ ਸਾਹਮਣੇ ਸੀ, ਬਸ punjabi ਪਾਸ ਹੋਣਾ ਚਾਹੀਦਾ ਸੀ ਮੈਟ੍ਰਿਕ 'ਚ ਕੈਂਡੀਡੇਟ, ਤੇ ਉਸ ਤੋਂ ਬਾਅਦ ਇੱਕ ਸ਼ਰਤ ਦੇ ਮੁਤਾਬਕ ਉਹ ਅਪਲਾਈ ਕਰ ਸਕਦੇ। ਤੇ ਪੰਜਾਬ 'ਚ ਬਹੁਤ ਸਾਰੀਆਂ ਨੌਕਰੀਆਂ ਹਰਿਆਣੇ ਦੇ, ਹਿਮਾਚਲ ਦੇ punjabi ਬੋਲਦੇ ਲੋਕਾਂ ਨੇ ਲਈਆਂ ਨੇ। ਉਂਝ ਇਹ ਵੀ ਮੈਂ ਤਾਂ ਇਹ ਵੀ ਕਹਿਣਾ ਹੁੰਨਾ ਕਿ ਹਿਮਾਚਲ ਜਾਂ ਹਰਿਆਣਾ ਵੱਖਰੇ ਨਹੀਂ, ਉਹ ਵੀ ਪੰਜਾਬ ਹੀ ਨੇ, ਕਿਉਂਕਿ ਜਦੋਂ ਪੰਜਾਬ ਦਾ ਪੁਨਰਗਠਨ ਕੀਤਾ ਤੇ ਹਿਮਾਚਲ ਵੀ ਪੰਜਾਬ ਚੋਂ ਨਿਕਲਿਆ ਆ ਤੇ ਹਰਿਆਣਾ ਵੀ ਪੰਜਾਬ ਚੋਂ ਨਿਕਲਿਆ। ਕਿਸੇ ਵੇਲੇ ਪੰਜਾਬ ਦੀ ਰਾਜਧਾਨੀ ਰਹੀ ਹੈ ਸ਼ਿਮਲਾ। ਸੋ ਇਸ ਕਰਕੇ ਪੁਰਾਣੇ ਸਮਿਆਂ ਦੇ ਵਿੱਚ ਤਾਂ ਇਹ ਪੰਜਾਬ ਦਾ ਹੀ ਇੱਕ ਹਿੱਸਾ ਰਹੇ ਨੇ ਸ਼ਿਮਲਾ ਔਰ ਹਰਿਆਣਾ। ਚਲੋ ਹੁਣ ਵੱਖਰੇ ਵੱਖਰੇ ਸੂਬੇ ਸਮੇਂ-ਸਮੇਂ ਤੇ ਜਦੋਂ ਪੁਨਰਗਠਨ ਹੋਏ ਕਾਨੂੰਨਾਂ ਦੇ ਤੇ ਬਣੇ। ਹੁਣ ਸੁਖਪਾਲ ਖਹਿਰਾ ਦਾ ਦਰਦ ਇਹ ਹੈ, ਉਹ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਵੀ ਇਸ ਤਰੀਕੇ ਦਾ ਕਾਨੂੰਨ ਬਣੇ ਕਿ ਕੋਈ ਵੀ ਜਿਹੜਾ ਗੈਰ punjabi ਹੈ, ਪੰਜਾਬ 'ਚ ਝੱਟ ਜ਼ਮੀਨ ਨਾ ਖਰੀਦ ਸਕੇ। ਦੂਸਰਾ, ਤੁਰੰਤ ਉਹਨੂੰ ਵੋਟ ਪਾਉਣ ਦਾ ਅਧਿਕਾਰ ਨਾ ਮਿਲੇ। ਹੁਣ ਸਾਨੂੰ ਵੀ ਪੰਜਾਬੀਆਂ ਨੂੰ ਹਿਮਾਚਲ 'ਚ ਤੁਰੰਤ ਵੋਟ ਪਾਉਣ ਦਾ ਅਧਿਕਾਰ ਨਹੀਂ ਹੈ। ਤੀਸਰਾ, ਉਹ ਕਹਿੰਦੇ ਨੇ ਕਿ ਜਿੰਨੇ ਵੀ ਗੈਰ punjabi ਨੇ, ਉਹ ਸਰਕਾਰੀ ਨੌਕਰੀਆਂ ਵੀ ਅਗਰ ਉਹ ਹਾਸਲ ਕਰਦੇ ਨੇ ਜਾਂ ਐਲੀਜੀਬਲ ਹੁੰਦੇ ਨੇ ਤੇ ਉਹਦੇ ਲਈ ਸ਼ਰਤਾਂ ਬਣਾਈਆਂ ਜਾਣ। ਦੇਖੋ, ਇਹਨੂੰ ਅਸੀਂ ਦੋ ਤਰੀਕੇ ਨਾਲ ਸਮਝੀਏ। ਅੱਜ ਹਿਮਾਚਲ ਦੀ ਸਥਿਤੀ ਕੀ ਹੈ? ਭਾਵੇਂ ਪੰਜਾਬ ਬਹੁਤ ਕਰਜ਼ਈ ਹੈ, ਹਰਿਆਣਾ ਵੀ ਬਹੁਤ ਕਰਜ਼ਈ ਹੈ, ਗੁਜਰਾਤ ਵੀ ਬਹੁਤ ਜ਼ਿਆਦਾ ਕਰਜ਼ਈ ਹੈ, ਮਹਾਰਾਸ਼ਟਰ ਦੇ ਵੀ ਬਹੁਤ ਜ਼ਿਆਦਾ ਕਰਜ਼ਾ ਹੈ। ਹੁਣ ਜਦੋਂ ਅਸੀਂ ਕਰਜ਼ਿਆਂ ਦੀ ਗੱਲ ਕਰਦੇ ਹਾਂ ਤੇ ਸਾਡੇ ਲੀਡਰ ਇਕੱਲੇ ਪੰਜਾਬ ਨੂੰ ਨਿੰਦਦੇ ਨੇ ਵੀ ਪੰਜਾਬ ਸਿਰ ਕਰਜ਼ਾ ਬਹੁਤ ਹੈ।
ਕਰਜ਼ਾ ਸਾਡੇ ਸਿਰ ਹੈ ਕੇਂਦਰ ਦੀ ਸਰਕਾਰ ਦਾ, ਤੇ ਕੇਂਦਰ ਦੀ ਸਰਕਾਰ ਕਿਹਦੀ? ਉਹ ਵੀ ਸਾਡੀ ਹੈ। ਮਤਲਬ ਸਾਡੇ ਸਿਰ ਜਿਹੜਾ ਕਰਜ਼ਾ ਚੜ੍ਹਿਆ, ਉਹ ਕਿਸੇ ਬਗਾਨੇ ਮੁਲਕ ਦਾ ਨਹੀਂ ਪੰਜਾਬ ਤੇ ਕਰਜ਼ਾ ਚੜ੍ਹਿਆ, ਉਹ ਸਾਡੇ ਆਪਣੇ ਸਿਸਟਮ ਦਾ ਹੀ ਕਰਜ਼ਾ। ਪਹਿਲਾਂ ਤਾਂ ਅਸੀਂ ਇਹ ਸਮਝੀਏ। ਇਸ ਕਰਕੇ ਮੈਂ ਕਹਿੰਦਾ ਹੁੰਦਾ ਵੀ ਕੇਂਦਰ ਨੂੰ ਮਦਦ ਕਰਨੀ ਚਾਹੀਦੀ ਸੂਬਿਆਂ ਦੀ। ਪੰਜਾਬ ਦਾ ਜੋ ਹਾਲਾਤ ਨੇ, ਸਰਹੱਦੀ ਸੂਬਾ, ਅੱਤਵਾਦ ਨਾਲ ਲੜੇ ਆ, ਨਸ਼ੇ ਨਾਲ ਲੜ ਰਹੇ ਆ, ਤੇ ਪੰਜਾਬ ਨੂੰ ਤਾਂ 4-5 ਲੱਖ ਕਰੋੜ ਦਾ ਕਰਜ਼ਾ ਮਾਫ ਕਰਨਾ ਚਾਹੀਦਾ ਕੇਂਦਰ ਨੂੰ ਜਾਂ ਪੈਸੇ ਦੇਣੇ ਚਾਹੀਦੇ ਨੇ ਇੰਨੇ। ਦੂਸਰੀ ਗੱਲ, ਜਦੋਂ ਅਸੀਂ ਹਿਮਾਚਲ ਦੀ ਗੱਲ ਕਰਦੇ ਹਾਂ, ਹਿਮਾਚਲ ਮੁੱਖ ਰੂਪ 'ਚ ਸਿਰਫ ਜਿਹੜਾ ਟੂਰਿਜ਼ਮ ਹੈ, ਸੈਰ ਸਪਾਟਾ, ਉਹਦੇ ਤੇ ਨਿਰਭਰ ਹੈ।
ਜੀ
ਔਰ ਹਿਮਾਚਲ ਦੇ ਵਿੱਚ ਜਿਹੜੇ ਆਮ ਲੋਕ ਨੇ, ਉਹ ਇੰਨੇ ਜ਼ਿਆਦਾ ਸਾਧਨ ਸੰਪੰਨ ਨਹੀਂ ਨੇ ਜਿੰਨੇ ਪੰਜਾਬੀ ਨੇ। ਦੂਸਰਾ, ਤੁਸੀਂ ਵੇਖੋ ਕਿ ਪੰਜਾਬੀ ਹਿਮਾਚਲ 'ਚ ਨੌਕਰੀਆਂ ਕਰਨ ਬਹੁਤ ਘੱਟ ਜਾਂਦੇ ਨੇ। ਕੋਈ ਸਰਕਾਰੀ ਨੌਕਰੀ ਤੇ ਜਾਂ ਕਿਸੇ ਫੈਕਟਰੀ 'ਚ ਵੱਡੀ ਨੌਕਰੀ ਤੇ, ਇੰਜੀਨੀਅਰ, ਡਰਾਫਟਸਮੈਨ ਐਦਾਂ ਦੀਆਂ, ਸਿਵਲ ਇੰਜੀਨੀਅਰ ਐਦਾਂ ਦੀ ਨੌਕਰੀ ਤੇ ਚਲਿਆ ਜਾਵੇ, ਚਲਿਆ ਜਾਵੇ। ਸੋ ਪੰਜਾਬੀ ਤੁਹਾਨੂੰ ਹਿਮਾਚਲ ਦੇ ਢਾਬਿਆਂ ਤੇ ਪੰਜਾਬੀ ਕੰਮ ਕਰਦੇ ਨਹੀਂ ਮਿਲਣਗੇ।
ਹੂੰ
ਪੰਜਾਬੀ ਤੁਹਾਨੂੰ ਹਿਮਾਚਲ ਦੇ ਹੋਟਲਾਂ 'ਚ, ਧਰਮਸ਼ਾਲਾਵਾਂ ਦੇ ਵਿੱਚ ਕੰਮ ਕਰਦੇ ਨਹੀਂ ਮਿਲਣਗੇ। ਹਾਂ, ਸੇਵਾ ਭਾਵ ਸਾਡੇ ਲੰਗਰ ਬਹੁਤ ਚੱਲਦੇ ਹਿਮਾਚਲ ਦੇਵੀਆਂ ਦੇ ਪਹਾੜਾਂ ਤੇ, ਸਾਡੀਆਂ ਧਰਮਸ਼ਾਲਾਵਾਂ ਪੰਜਾਬੀਆਂ ਦੀਆਂ ਬਹੁਤ ਸਾਰੀਆਂ ਨੇ। ਉਹ ਅਸੀਂ ਸਾਰੇ ਸੇਵਾ ਦੇ ਕੰਮ ਤਾਂ ਹਿਮਾਚਲ ਵਾਲੇ ਵੀ ਕਰਦੇ, ਪੰਜਾਬ ਵਾਲੇ ਵੀ ਕਰਦੇ। ਪਰ ਜੇ ਅਸੀਂ ਪੰਜਾਬ 'ਚ ਦੇਖੀਏ ਤਾਂ ਹਿਮਾਚਲ ਦੇ ਜਿਹੜੇ ਸਾਡੇ ਭਰਾ ਨੇ ਜਾਂ ਭੈਣਾਂ ਨੇ, ਉਹ ਇੱਥੇ ਬਹੁਤ ਕੰਮ ਕਰਦੇ ਨੇ। ਹਿਮਾਚਲ ਦੇ ਲੋਕ ਪੰਜਾਬ 'ਚ ਬਹੁਤ ਜ਼ਿਆਦਾ ਕੰਮ ਨੂੰ ਆਉਂਦੇ ਨੇ, ਕਿਉਂਕਿ ਪੰਜਾਬ 'ਚ ਕੰਮ ਦੀਆਂ ਸਥਿਤੀਆਂ ਹਿਮਾਚਲ ਨਾਲੋਂ ਜ਼ਿਆਦਾ ਨੇ। ਇਸੇ ਤਰ੍ਹਾਂ ਜਦੋਂ ਅਸੀਂ ਯੂਪੀ ਬਿਹਾਰ ਦੀ ਗੱਲ ਕਰਦੇ ਹਾਂ, ਯੂਪੀ ਔਰ ਬਿਹਾਰ ਤੋਂ ਲੋਕ ਪੰਜਾਬ 'ਚ ਕੰਮ ਦੀ ਤਲਾਸ਼ 'ਚ ਆਉਂਦੇ ਨੇ। ਜਿਵੇਂ ਪੰਜਾਬ ਵਾਲੇ ਕੰਮ ਦੀ ਤਲਾਸ਼ 'ਚ ਸਪੇਨ ਜਾਂਦੇ ਨੇ, ਇਟਲੀ ਜਾਂਦੇ ਨੇ, ਯੂਰਪ ਜਾਂਦੇ ਨੇ ਕੰਮ ਦੀ ਤਲਾਸ਼ 'ਚ, ਛੋਟੀਆਂ-ਛੋਟੀਆਂ ਕੰਟਰੀਆਂ 'ਚ ਜਾਂਦੇ ਨੇ।
ਹੂੰ ਜੀ
ਪੜ੍ਹ ਕੇ ਪੀਆਰ ਹੋਣ ਲਈ ਜਾਂ ਜੁਗਾੜ ਲਾ ਕੇ ਕੈਨੇਡਾ ਜਾਂਦੇ ਨੇ, ਉਹ ਡੌਂਕੀਆਂ ਲਾ ਕੇ ਅਮਰੀਕਾ ਵੀ ਜਾਂਦੇ ਨੇ। ਸੋ ਪੰਜਾਬੀ ਵੀ ਕੰਮ ਲਈ ਜਾਂਦੇ ਨੇ। ਜਿਵੇਂ ਯੂਪੀ ਬਿਹਾਰ ਵਾਲੇ ਪੰਜਾਬ ਆਉਂਦੇ ਨੇ, ਹਿਮਾਚਲ ਵਾਲੇ ਪੰਜਾਬ ਆਉਂਦੇ ਨੇ, ਇਸੇ ਤਰ੍ਹਾਂ ਪੰਜਾਬੀ ਕੈਨੇਡਾ ਜਾਂਦੇ ਨੇ। ਹੁਣ ਤੁਸੀਂ ਦੇਖੋ, ਐਡੀ ਵੱਡੀ ਗਿਣਤੀ 'ਚ ਸਾਡੇ ਪੰਜਾਬੀ ਕੈਨੇਡਾ ਗਏ, ਬਹੁਤ ਸਾਰੇ ਪੰਜਾਬੀਆਂ ਨੇ ਉੱਥੇ ਦੋ ਦੋ ਘਰ ਬਣਾ ਲਏ, ਭਾਵੇਂ ਕਿਸ਼ਤਾਂ ਤੇ ਨੇ।
ਹੂੰ
ਤੇ ਇੰਨੇ ਜ਼ਿਆਦਾ ਘਰ ਖਰੀਦਣ ਦੀ ਉੱਥੇ ਹੋੜ ਬਣੀ ਪੰਜਾਬੀਆਂ ਦੀ ਕਿ ਉੱਥੇ ਘਰ ਘਟ ਗਏ ਕੈਨੇਡਾ 'ਚ। ਹੁਣ ਜਸਟਿਨ ਟਰੂਡੋ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਕਹਿੰਦੇ ਉਹ ਅੱਧੀ ਅੱਧੀ ਰਾਤ ਨੂੰ ਉੱਠ ਕੇ ਵੀ ਸੋਚਦਾ ਰਹਿੰਦਾ ਵੀ ਮੈਂ ਘਰਾਂ ਦੀ ਸਮੱਸਿਆ ਨੂੰ ਕਿਵੇਂ ਨਿਬੇੜਾਂ। ਬਹੁਤ ਜ਼ਿਆਦਾ ਘਰਾਂ ਦੀ ਘਾਟ ਹੈ, ਮਹਿੰਗਾਈ ਕੈਨੇਡਾ 'ਚ ਬਹੁਤ ਜ਼ਿਆਦਾ ਵੱਧ ਗਈ।
ਹੂੰ
ਹੁਣ ਜਸਟਿਨ ਟਰੂਡੋ ਨੂੰ ਕਹਿਣਾ ਪਿਆ ਕਿ ਅਸੀਂ ਜਿਹੜੇ ਇੱਥੇ ਸਾਡੇ ਲੋਕ ਆਉਂਦੇ ਸੀ ਕੰਮਕਾਰ ਲਈ ਜਾਂ ਪੜ੍ਹਾਈ ਲਈ, ਅਸੀਂ 35% ਵੀਜ਼ੇ ਘਟਾ ਤੇ ਤੇ ਅਗਲੇ ਸਾਲ 10 ਹੋਰ ਵਧਾਵਾਂਗੇ। ਇਹਦਾ ਮਤਲਬ ਹੈ ਕਿ ਇਹ ਇੱਕ ਦੁਨੀਆ ਦੀ ਸੱਚਾਈ ਹੈ, ਕੋਈ ਵੀ ਮੁਲਕ ਜਾਂ ਕੋਈ ਵੀ ਸੂਬਾ ਜਦੋਂ ਉਹਦੇ ਆਪਣੇ ਸਰੋਤਾਂ ਤੇ ਭਾਰ ਪੈਣ ਲੱਗ ਜੇ ਤੇ ਫਿਰ ਚੀਕਾਂ ਨਿਕਲਦੀਆਂ ਨੇ। ਹੁਣ ਕੈਨੇਡਾ ਦੀਆਂ ਚੀਕਾਂ ਨਿਕਲੀਆਂ ਪਈਆਂ। ਜਿਹੜੀ ਸੁਖਪਾਲ ਖਹਿਰਾ ਦੀ ਗੱਲ ਹੈ, ਉਹ ਨੀਤੀਗਤ ਗਲਤ ਨਹੀਂ ਹੈ, ਨੀਤੀਗਤ ਤੌਰ ਤੇ ਗਲਤ ਨਹੀਂ ਹੈ। ਹੁਣ ਚੱਕਰ ਕੀ ਹੈ? congress ਨੂੰ ਵੋਟਾਂ ਵੀ ਚਾਹੀਦੀਆਂ ਨੇ, ਦੂਜੇ ਭਾਈਚਾਰਿਆਂ ਦੇ ਸੂਬਿਆਂ ਦੇ ਜਿਹੜੇ ਲੋਕ ਆਉਂਦੇ ਨੇ, ਯੂਪੀ ਵਾਲੇ, ਬਿਹਾਰ ਵਾਲੇ, ਹਿਮਾਚਲ ਵਾਲੇ। ਹੁਣ ਜਦੋਂ ਵੋਟਾਂ ਦੀ ਸਿਆਸਤ ਪੈ ਜਾਂਦੀ ਹੈ, ਦੇਖੋ ਸੁਖਪਾਲ ਖਹਿਰਾ ਨੂੰ ਵੋਟਾਂ ਚਾਹੀਦੀਆਂ ਹੁੰਦੀਆਂ, ਜਦੋਂ ਸੁਖਪਾਲ ਖਹਿਰਾ ਸੰਗਰੂਰ 'ਚ ਚੋਣ ਲੜਦੇ ਸੀ, ਇਹ ਮੁੱਦਾ ਚੱਕਦੇ ਹੀ ਨਾ। ਸੁਖਪਾਲ ਖਹਿਰਾ ਨੇ ਇਹ ਮੁੱਦਾ ਚੱਕਿਆ, ਸੁਖਪਾਲ ਖਹਿਰਾ ਹਾਰ ਗਏ। ਕਹਿੰਦੇ ਸੁਖਪਾਲ ਖਹਿਰਾ ਜੀ, ਤੁਸੀਂ ਤਾਂ ਕਹਿੰਦੇ ਹੋ ਯੂਪੀ, ਬਿਹਾਰ, ਹਿਮਾਚਲ, ਜਾਂ ਉਹਨਾਂ ਨੇ ਨਾਂ ਨਹੀਂ ਕਿਸੇ ਸਟੇਟ ਦਾ ਲਿਆ, ਉਹ ਕਹਿੰਦੇ ਗੈਰ ਪੰਜਾਬੀ। ਉਹ ਤਾਂ ਮੈਂ ਦੱਸ ਰਿਹਾ ਵੀ ਜਿਵੇਂ ਪੰਜਾਬੀ ਕੈਨੇਡਾ ਵੱਧ ਜਾਂਦੇ ਨੇ ਤੇ ਪੰਜਾਬ 'ਚ ਸਭ ਤੋਂ ਵੱਧ ਯੂਪੀ, ਬਿਹਾਰ ਤੇ ਹਿਮਾਚਲ ਤੋਂ ਹੀ ਸਾਡੇ ਭੈਣ ਭਰਾ ਕੰਮ ਕਰਨ ਆਉਂਦੇ ਨੇ। ਸੋ ਸੁਖਪਾਲ ਖਹਿਰਾ ਵੋਟਾਂ ਤੋਂ ਉੱਪਰ ਉੱਠ ਕੇ ਗੱਲ ਕਰ ਰਿਹਾ। ਹੁਣ ਦੂਜੀ ਇਹ ਪੋਲੀਟੀਕਲ ਪਾਰਟੀਆਂ ਦੀ ਦਿੱਕਤ ਕੀ ਹੈ? ਉਹਨਾਂ ਨੂੰ ਵੋਟਾਂ ਚਾਹੀਦੀਆਂ ਨੇ। ਦੇਖੋ, ਸੁਖਪਾਲ ਖਹਿਰਾ ਤਾਂ ਹਾਰ ਕੇ ਵੀ ਖੁਸ਼ ਹੈ ਬਰਨਾਲੇ ਤੋਂ ਪਾਰਲੀਮੈਂਟ ਦੀ ਸੀਟ, ਜਦਕਿ ਕਈ ਹੋਰ ਸਧਾਰਨ ਲੀਡਰ congress ਦੇ ਜਿੱਤ ਗਏ, ਕਿਉਂਕਿ ਉਹ ਕਹਿੰਦੇ ਵੀ ਅਸੀਂ ਵਿਰੋਧ ਨਹੀਂ ਕਰਨਾ। ਸੁਖਪਾਲ ਖਹਿਰਾ ਕਹਿੰਦਾ ਮੈਂ ਤਾਂ ਵਿਰੋਧ ਕਰੂੰਗਾ ਭਾਈ, ਪੰਜਾਬ 'ਚ ਇਹਦੇ ਨਾਲ ਦਾ ਕਾਨੂੰਨ ਬਣਨਾ ਚਾਹੀਦਾ। ਹੁਣ ਉਹਨਾਂ ਦਾ ਇਹੀ ਇਤਰਾਜ਼ ਜਿਹੜੇ ਸਿੱਧਵਾਂ ਸਾਹਿਬ ਨੇ, ਜਿਹੜੇ ਸਪੀਕਰ ਨੇ ਪੰਜਾਬ ਦੀ ਵਿਧਾਨ ਸਭਾ ਦੇ, ਮੈਂ ਨਾਮ ਉਹਨਾਂ ਦਾ ਭੁੱਲ ਗਿਆ, ਮਾਫੀ ਚਾਹੂੰਗਾ। ਉਹ ਕਹਿੰਦੇ ਵੀ ਮੇਰੇ ਪ੍ਰਾਈਵੇਟ ਮੈਂਬਰ ਬਿੱਲ ਦੀ ਖਾਨਾ ਪੂਰਤੀ ਕੀਤੀ ਜਾ ਰਹੀ ਹੈ ਕਿ ਅਸੀਂ ਇੱਕ ਮਹਿਕਮੇ ਨੂੰ ਇਹ ਭੇਜਤਾ। ਪਰ ਸੁਖਪਾਲ ਖਹਿਰਾ ਨੇ ਜਿਹੜੀ ਗੱਲ ਕੀਤੀ ਹੈ ਕਿ ਪੋਲੀਟੀਕਲ ਤੌਰ ਤੇ ਸਾਡੀਆਂ ਪਾਰਟੀਆਂ ਦੀ ਇੱਛਾ ਸ਼ਕਤੀ ਇਸ ਪੱਧਰ ਦੀ ਹੈ ਕਿ ਉਹ ਇਹ ਫੈਸਲੇ ਕਰ ਸਕਣ। ਉਂਝ ਪੰਜਾਬ ਅਜਿਹਾ ਸੂਬਾ ਹੈ, ਦੇਖੋ ਹਿਮਾਚਲ 'ਚ ਜੇ ਪੰਜਾਬੀ ਨਹੀਂ ਜਾਣਗੇ, ਹਿਮਾਚਲ ਦਾ ਕੁਝ ਨਹੀਂ ਜਾਣਾ, ਪਰ ਜੇ ਪੰਜਾਬ 'ਚ ਸਾਡੇ ਯੂਪੀ ਤੋਂ, ਬਿਹਾਰ ਤੋਂ, ਹਿਮਾਚਲ ਤੋਂ ਜੇ ਸਾਡੇ ਲੋਕ ਆਉਣੋਂ ਹਟ ਜਾਣ ਤੇ ਸਾਡਾ ਤਾਂ ਝੋਨਾ ਨਹੀਂ ਲੱਗਣਾ। 34 ਲੱਖ ਹੈਕਟੇਅਰ 'ਚ ਝੋਨਾ ਲੱਗਦਾ ਹੈ, ਇੰਨੇ 'ਚ ਹੀ ਕਣਕ ਹੈ ਤੇ ਜੇ ਸਾਡੇ ਪੰਜਾਬ 'ਚ ਦੂਜੇ ਸੂਬਿਆਂ ਤੋਂ ਲੋਕ ਆਉਣੋਂ ਹਟ ਜਾਣ ਤੇ ਉਹਦਾ ਵੀ ਪੰਜਾਬ ਨੂੰ ਨੁਕਸਾਨ ਹੈ, ਹਿਮਾਚਲ ਨੂੰ ਉਹਦਾ ਕੋਈ ਨੁਕਸਾਨ ਨਹੀਂ, ਕਿਉਂਕਿ ਅਸੀਂ ਬਹੁਤੇ ਜ਼ਿਆਦਾ ਜਾਂਦੇ ਨਹੀਂ ਕੰਮ ਲਈ, ਨਾ ਅਸੀਂ ਜ਼ਿਆਦਾ ਕੰਮ ਲਈ ਯੂਪੀ ਜਾਈਏ, ਨਾ ਬਿਹਾਰ ਜਾਈਏ, ਨਾ ਹਿਮਾਚਲ ਜਾਈਏ।
ਜੀ।
ਅਸੀਂ ਕੰਮ ਲਈ ਜਾਂ ਬੰਬੇ ਜਾਂਦੇ ਹਾਂ ਜਾਂ delhi ਚਲੇ ਜਾਂਦੇ ਹਾਂ ਵੱਧ ਤੋਂ ਵੱਧ, ਜਾਂ ਹੋਰ ਵੱਡੀਆਂ ਰਾਜਧਾਨੀਆਂ 'ਚ। ਅਸੀਂ ਸਿੱਧਾ, ਜਿਵੇਂ ਮੈਂ ਪਹਿਲਾਂ ਕਿਹਾ, ਅਸੀਂ ਤਾਂ ਜਾਂਦੇ ਹਾਂ Europe, Canada, Italy, America, Canada.
ਜੀ
ਸਾਨੂੰ ਤਾਂ ਜੇ ਸਹੀ ਤਰੀਕੇ ਨਾਲ ਨਾ ਪਾਸਪੋਰਟ ਮਿਲੇ, ਸਾਨੂੰ ਤਾਂ ਮਤਲਬ ਕੁਝ ਲੋਕਾਂ ਨੂੰ, ਉਹ ਦੋ ਨੰਬਰ 'ਚ ਹੀ ਉੱਡ ਜਾਂਦੇ ਨੇ ਡੌਂਕੀਆਂ ਮਾਰ ਮਾਰ। ਫਿਲਮ ਆਈ ਸੀ ਪਿੱਛੇ ਜਿਹੇ ਆਪਣੇ ਇੱਕ ਸ਼ਾਹਰੁਖ ਖਾਨ ਉਹਨਾਂ ਦੀ, ਮੈਂ ਦੇਖੀ, ਮੈਨੂੰ ਸਮਝ ਹੀ ਤਾਂ ਨਹੀਂ ਆਈ ਅਖੀਰ 'ਚ, ਪਰ ਉਹ ਲੋਕਾਂ ਨੇ ਬਹੁਤ ਪਸੰਦ ਕੀਤੀ ਫਿਲਮ। ਮੈਨੂੰ ਐਂਡ ਨਹੀਂ ਠੀਕ ਲੱਗਿਆ ਫਿਲਮ ਦਾ। ਹੁਣ ਸਵਾਲ ਇਹ ਹੈ ਹਰਜੋਤ ਜੀ ਕਿ ਪੰਜਾਬ ਦਾ ਸਰਨਾ ਵੀ ਨਹੀਂ ਅਗਰ ਦੂਜੇ ਸੂਬਿਆਂ ਤੋਂ ਲੋਕ ਪੰਜਾਬ 'ਚ ਨਹੀਂ ਆਉਣਗੇ। ਇਹ ਸਭ ਤੋਂ ਵੱਡੀ ਚਿੰਤਾ ਹੈ। ਇਸ ਕਰਕੇ ਜਿਹੜੀ ਸੁਖਪਾਲ ਸਿੰਘ ਖਹਿਰਾ ਉਹਨਾਂ ਦੀ ਗੱਲ ਹੈ, ਇਹਦੇ ਉੱਪਰ ਅਗਰ ਵਿਧਾਨ ਸਭਾ 'ਚ ਕੋਈ ਡਿਬੇਟ ਹੋਵੇ, ਡਿਸਕਸ਼ਨ ਹੋਵੇ, ਇਹ ਤਾਂ ਇਹ ਗੱਲ ਅੱਗੇ ਤੁਰਨੀ ਹੈ। ਉਂਝ ਪੰਜਾਬ 'ਚ ਸਾਡੇ ਯੂਪੀ ਤੋਂ, ਬਿਹਾਰ ਤੋਂ, ਹਿਮਾਚਲ ਤੋਂ ਬਹੁਤ ਲੰਮੇ ਸਮੇਂ ਤੋਂ ਸਾਡੇ ਜਿਹੜੇ ਦੇਸ਼ ਸਾਡੇ ਨਾਗਰਿਕ ਨੇ ਆਪਣੇ, ਉਹ ਆਏ ਹੋਏ ਨੇ। ਅੱਛਾ, ਇਹ ਵੀ ਇੱਕ ਗੱਲ ਹੈ ਕਿ ਸਾਡੇ ਭਾਰਤੀ, ਅਸੀਂ ਸਾਰੇ, ਸਾਡੇ ਕੋਲੇ ਹੱਕ ਹੈ। ਹੁਣ ਕੱਲ੍ਹ ਨੂੰ ਅਸੀਂ ਇੰਨੇ ਪੰਜਾਬੀ ਬੰਬੇ ਜਾਂਦੇ ਹਾਂ ਤੇ ਜੇ ਬੰਬੇ ਵਾਲੇ ਕਹਿਣ ਲੱਗ ਜਾਣ ਵੀ ਭਾਈ ਇਹ ਉੱਥੇ ਜਗ੍ਹਾ ਨਹੀਂ ਖਰੀਦ ਸਕਦੇ, ਕੱਲੀ ਐਕਟਿੰਗ ਕਰ ਸਕਦੇ ਆ ਫਿਲਮਾਂ 'ਚ ਜਾਂ ਫਿਲਮਾਂ ਗਾਣੇ ਬਣਾ ਸਕਦੇ ਆ, ਫਿਰ ਇਹ ਵੀ ਸਾਡੇ ਲਈ ਇੱਕ ਚਿੰਤਾ ਦਾ ਵਿਸ਼ਾ ਹੋ ਜਾਣਾ। ਪਰ ਹਿਮਾਚਲ ਹੈ, ਕਿਉਂਕਿ ਉਹ ਸਰਹੱਦੀ ਸੂਬਾ ਹੈ, ਪੁਰਾਣੇ ਸਮਿਆਂ ਦੇ ਵਿੱਚ ਉਹਨਾਂ ਨੇ ਇਸ ਤਰ੍ਹਾਂ ਦਾ ਐਕਟ ਪਾਸ ਕਰਤਾ। ਜੇ ਅੱਜ ਇਹ ਐਕਟ ਹਿਮਾਚਲ ਨੂੰ ਵੀ ਪਾਸ ਕਰਨਾ ਹੁੰਦਾ ਤੇ ਬੜਾ ਔਖਾ ਹੋਣਾ ਸੀ। ਉਂਝ ਸੁਖਪਾਲ ਖਹਿਰਾ ਸਾਹਿਬ ਇਹ ਵੀ ਤਰਕ ਦਿੰਦੇ ਨੇ ਕਿ ਗੁਜਰਾਤ ਨੇ ਵੀ ਇਹ ਐਕਟ ਪਾਸ ਕੀਤਾ ਹੋਇਆ। ਸੋ ਇਹ ਗੱਲ ਅੱਗੇ ਤਾਂ ਤੁਰਨੀ ਹੈ ਜੇ ਵਿਧਾਨ ਸਭਾ ਦੇ ਵਿੱਚ ਸਾਡੇ ਸਾਰੇ ਵਿਧਾਇਕ ਇਹਦੇ ਤੇ ਗੱਲ ਕਰਨ ਲਈ ਤਿਆਰ ਹੋਣਗੇ। ਹਾਲੇ ਤੱਕ ਇਹਦੇ ਤੇ ਸਹਿਮਤੀ ਕਿਸੇ ਤਰ੍ਹਾਂ ਦੀ ਨਹੀਂ ਬਣ ਰਹੀ ਵਿਧਾਨ ਸਭਾ ਦੇ ਵਿੱਚ, ਔਰ ਇਹ ਪ੍ਰਾਈਵੇਟ ਮੈਂਬਰ ਬਿੱਲ ਹੈ। ਇਹਨੂੰ ਨਾ ਤਾਂ ਵਿਰੋਧੀ ਧਿਰ ਦੇ ਲੀਡਰ ਨੇ ਕਦੀ ਖੁੱਲ੍ਹ ਕੇ ਇਹਦੀ ਵਕਾਲਤ ਕੀਤੀ ਹੈ, ਨਾ ਹੀ ਸਾਡੀ ਸਰਕਾਰੀ ਧਿਰ ਵੱਲੋਂ ਕਦੀ ਇਹਨੂੰ ਇੰਟਰੋਡਿਊਸ ਕੀਤਾ ਗਿਆ, ਔਰ ਨਾ ਹੀ aam aadmi ਪਾਰਟੀ ਜਾਂ bjp ਦੇ ਏਜੰਡੇ ਤੇ ਇਹ ਬਿੱਲ ਹੈ। ਸੋ ਇਸ ਕਰਕੇ ਸੁਖਪਾਲ ਖਹਿਰਾ ਉਹਨਾਂ ਦਾ ਜਿਹੜਾ ਇਹ ਬਿੱਲ ਹੈ, ਇਹਨੂੰ ਪੰਜਾਬ 'ਚ ਭਵਿੱਖ 'ਚ ਵਿਧਾਨ ਸਭਾ 'ਚ ਸਮਰਥਨ ਮਿਲਣਾ ਇਹ ਇਸ ਗੱਲ ਤੇ ਨਿਰਭਰ ਕਰਦਾ ਹੈ ਦੂਜੀਆਂ ਪਾਰਟੀਆਂ ਇਹਦੇ ਤੇ ਕੀ ਸੋਚਦੀਆਂ। ਇਸ ਕਰਕੇ ਸੁਖਪਾਲ ਖਹਿਰਾ ਸਾਹਿਬ ਨੇ ਪਰ ਆਪਣੀ ਜਿਹੜੀ ਜੰਗ ਹੈ ਇਸ ਬਿੱਲ ਤੇ ਉਹ ਜਾਰੀ ਰੱਖੀ ਹੋਈ ਹੈ। ਉਹ ਕਹਿੰਦੇ ਵੀ ਮੈਂ ਵਿਰੋਧੀ ਨਹੀਂ ਕਿਸੇ ਦਾ, ਇਹ ਵੀ ਗੱਲ ਠੀਕ ਹੈ, ਉਹ ਵਿਰੋਧ ਨਹੀਂ ਕਰ ਰਹੇ। ਉਹ ਕਹਿੰਦੇ ਕਾਨੂੰਨੀ ਪ੍ਰਕਿਰਿਆ ਬਣੇ, ਉਹ ਸ਼ਰਤਾਂ ਬਣਾਈਆਂ ਜਾਣ ਕਿ ਕਦੋਂ ਕੋਈ ਜਗ੍ਹਾ ਖਰੀਦ ਸਕਦਾ ਹੈ, ਕਦੋਂ ਕਿਸੇ ਨੂੰ ਵੋਟ ਪਾਉਣ ਦਾ ਹੱਕ ਮਿਲੇ, ਕਦੋਂ ਕੋਈ ਨੌਕਰੀ ਲਈ ਅਪਲਾਈ ਕਰੇ। ਉਹ ਸਿਰਫ ਸ਼ਰਤਾਂ ਬਣਵਾਉਣੀਆਂ ਚਾਹੁੰਦੇ ਨੇ ਤੇ ਦੂਸਰਿਆਂ ਨੇ ਹਜੇ ਤੱਕ ਸੁਖਪਾਲ ਖਹਿਰਾ ਦੀਆਂ ਇਹਨਾਂ ਸ਼ਰਤਾਂ ਵੱਲ ਕੋਈ ਧਿਆਨ ਨਹੀਂ ਦਿੱਤਾ।
ਜੀ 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 ਬਿਲਕੁਲ। ਸੋ dalla ਜੀ, ਅਖੀਰ ਦੇ ਵਿੱਚ ਜ਼ਰੂਰ ਨਵਜੋਤ ਸਿੰਘ ਸਿੱਧੂ ਬਾਰੇ ਵੀ ਜਿਹੜੀ ਇੱਕ ਵਾਰ ਫਿਰ ਤੋਂ ਵੱਡੀ ਖਬਰ ਆਈ ਹੈ, ਜੋ ਮੀਡੀਆ ਦੇ ਵਿੱਚ ਸੁਰਖੀਆਂ ਦੇ ਵਿੱਚ ਵੀ ਬਣੀ ਹੋਈ ਹੈ, ਉਸ ਵੱਡੀ ਖਬਰ ਦੇ ਉੱਪਰ ਵੀ ਪੂਰੀ ਜਾਣਕਾਰੀ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰ ਦਿਓ।
ਦੇਖੋ, ਇਹ ਖਬਰ ਸਿਆਸੀ ਨਹੀਂ ਹੈ। ਇਹ ਨਵਜੋਤ ਸਿੰਘ ਸਿੱਧੂ, ਉਹਨਾਂ ਦੀ ਜਿਹੜੀ ਧਰਮ ਪਤਨੀ ਹੈ ਡਾਕਟਰ navjot kaur sidhu, ਉਹਨਾਂ ਬਾਰੇ ਖਬਰ ਹੈ। ਕੱਲ੍ਹ ਇੱਕ ਵਾਰ ਫੇਰ ਨਵਜੋਤ ਸਿੰਘ ਸਿੱਧੂ ਨੇ ਇੱਕ ਤਸਵੀਰ ਜਾਰੀ ਕੀਤੀ, ਕਿਉਂਕਿ 6 ਮਹੀਨੇ ਪਹਿਲਾਂ ਡਾਕਟਰ navjot kaur sidhu ਉਹਨਾਂ ਦੀ ਸਥਿਤੀ ਕਾਫੀ ਜ਼ਿਆਦਾ ਚਿੰਤਾਜਨਕ ਸੀ। ਇੱਕ ਦੋ ਵਾਰ ਉਹਨਾਂ ਦੀਆਂ ਸਰਜਰੀਆਂ ਹੋਈਆਂ, ਜਿਹੜੀ ਕੈਂਸਰ ਦੀ ਬਿਮਾਰੀ ਹੈ ਉਹ ਠੀਕ ਨਹੀਂ ਸੀ ਹੋ ਰਹੀ, ਉਹ ਮੁੜ ਉੱਭਰ ਆਈ ਸੀ। ਉਸ ਤੋਂ ਬਾਅਦ ਫਿਰ ਸਰਜਰੀ ਹੋਈ, ਫਿਰ ਇੱਕ ਵਾਰੀ ਜਿਹੜਾ ਉਹਨਾਂ ਦਾ ਬਹੁਤ ਗੰਭੀਰ ਇਲਾਜ ਹੋਇਆ, ਕੀਮੋਥੈਰੇਪੀ ਵਗੈਰਾ, ਔਰ ਉਹਨਾਂ ਦੇ ਸਿਰ ਦੇ ਵਾਲ ਵੀ ਜਿਹੜੇ ਝੜੇ ਸੀ। ਪਰ ਹੁਣ 6 ਮਹੀਨਿਆਂ ਦੇ ਵਿੱਚ ਵਿੱਚ ਨਵਜੋਤ ਸਿੰਘ ਸਿੱਧੂ ਵੀ ਲਗਾਤਾਰ, ਪੂਰਾ ਧਿਆਨ ਨਵਜੋਤ ਸਿੰਘ ਸਿੱਧੂ ਦਾ ਡਾਕਟਰ navjot kaur sidhu ਤੇ ਹੈ। ਉਹ ਆਪਣੇ ਕੰਮ ਦੇ ਨਾਲ ਨਾਲ ਸਾਰਾ ਧਿਆਨ ਆਪਣੇ ਪਰਿਵਾਰ ਤੇ ਦੇ ਰਹੇ ਨੇ, ਔਰ ਸ਼ਾਇਦ ਇਹੀ ਕਾਰਨ ਹੈ ਕਿ ਡਾਕਟਰ navjot kaur sidhu ਹੁਣ ਪਹਿਲਾਂ ਨਾਲੋਂ ਉਹਨਾਂ ਦੀ ਸਿਹਤ ਠੀਕ ਹੋਈ ਹੈ। ਹੁਣ ਅਸੀਂ ਦੇਖਦੇ ਹਾਂ ਕਿ ਉਹ ਸਮਾਜਿਕ ਜੀਵਨ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਉਤਰਨ ਲੱਗੇ ਨੇ। ਕੋਈ ਵੱਡੀ ਗੱਲ ਨਹੀਂ, ਆਉਂਦੇ ਸਮੇਂ 'ਚ ਡਾਕਟਰ navjot kaur sidhu ਮੁੜ ਤੋਂ ਸਾਨੂੰ ਪੂਰੀ ਤਰ੍ਹਾਂ ਨਾਲ ਸਰਗਰਮ ਨਜ਼ਰ ਆਉਣ, ਪਰ ਸਿਹਤ ਉਹਨਾਂ ਦੀ ਪਹਿਲਾਂ ਨਾਲੋਂ ਚੰਗੀ ਹੋ ਰਹੀ ਹੈ। ਔਰ navjot Singh sidhu ਨੇ ਇਹੀ ਕੱਲ ਫੋਟੋਆਂ ਨੇ ਜਿਹੜੀਆਂ ਉਹ ਸੋਸ਼ਲ ਮੀਡੀਆ ਤੇ ਬਹੁਤ ਸਾਂਝੀਆਂ ਕੀਤੀਆਂ, ਜਿਹਦੇ ਨਾਲ navjot Singh sidhu ਨੂੰ ਜਿਹੜੇ ਚਾਹਣ ਵਾਲੇ ਨੇ ਜਾਂ ਪਸੰਦ ਕਰਨ ਵਾਲੇ ਨੇ, ਉਹ ਸਾਰਿਆਂ ਦੇ ਵਿੱਚ ਇੱਕ ਖੁਸ਼ੀ ਵਾਲੀ ਗੱਲ, ਉਹਨਾਂ ਨੂੰ ਇੱਕ ਅਹਿਸਾਸ ਹੋਇਆ ਕਿ ਠੀਕ ਹੈ ਕਿ ਡਾਕਟਰ navjot kaur sidhu ਠੀਕ ਹੋ ਰਹੇ ਨੇ ਤੇ ਜਲਦੀ ਉਹ ਬਿਲਕੁਲ ਸਿਹਤਮੰਦ ਹੋ ਕੇ ਹੋਰ ਜਿਹੜੇ ਸਮਾਜ ਸੇਵਾ ਦੇ ਕੰਮ ਨੇ ਉਹਨਾਂ ਦੇ ਵਿੱਚ ਵੀ ਨਜ਼ਰ ਆਉਣਗੇ। ਸੋ ਇਹੀ ਖਬਰ ਹੈ ਜਿਹੜੀ ਕੱਲ ਲਗਾਤਾਰ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਔਰ ਟੈਲੀਵਿਜ਼ਨ ਚੈਨਲ।
ਜੀ, ਠੀਕ ਹੈ, ਬਿਲਕੁਲ। ਤੇ ਬਹੁਤ ਬਹੁਤ ਧੰਨਵਾਦ dalla ਜੀ, ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਤੁਸੀਂ ਪੂਰਾ ਅਪਡੇਟ ਤੇ ਸਿਆਸੀ ਐਨਾਲਿਸਿਸ ਵੀ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਪ੍ਰੋਗਰਾਮ ਦੇ ਨਾਲ ਜੁੜਦੇ ਨੇ ਹਮੇਸ਼ਾ ਹੀ ਤੇ ਆਪਣੇ ਸੁਝਾਅ ਵੀ ਸਮੇਂ-ਸਮੇਂ ਤੇ ਸਾਡੇ ਨਾਲ ਸਾਂਝੇ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਹਰਜੋਤ ਜੀ, ਤੁਹਾਨੂੰ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹ ਧਿਰ ਵੀ ਆਪਣੀ ਗੱਲ ਸਾਡੇ ਨਾਲ ਸਾਂਝੀ ਕਰ ਸਕਦਾ ਹੈ। ਅਸੀਂ ਉਹਨਾਂ ਦਾ ਵਿਚਾਰ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।